ਇਹ ਦੇਖੋ, ਪਿੰਡ ਵਾਲਾ ਮਾਹੌਲ ਹੈ ਜਮਾਂ, ਟਰੈਕਟਰ ਲਈ ਫਿਰਦੇ। ਇਹੋ ਜਿਹੇ ਫਾਰਮ ਹੈ ਨਾ ਜਿਹੜੇ, ਇਹ ਗਾਵਾਂ ਦੇ ਪੰਜਾਬੀਆਂ ਦੇ ਆ ਜ਼ਿਆਦੇ। ਇਹ ਸਾਰੇ ਪਿੰਡ ਦੀਆਂ ਗਲੀਆਂ ਹੀ ਐਦਾਂ ਖਾਲੀ ਹੈ। ਇਹਦੇ 'ਚ ਬਾਈ ਜੀ ਬੰਦਾ ਕੋਈ ਵੀ ਨਹੀਂ ਰਹਿੰਦਾ ਹੁਣ ਇੱਥੇ?
ਬਸ ਜਿਹੜਾ ਸੀਗਾ ਟਰੈਕਟਰ ਤੇ ਚਲੇ ਗਿਆ।
ਕਿਉਂ ਲੱਗਦਾ ਨਾ ਪੰਜਾਬ, ਫੋਰਡ ਫਿਰਦੇ ਗਲੀਆਂ 'ਚ। ਬਿਲਕੁਲ ਨਹੀਂ ਦੇਖਣ ਨੂੰ ਲੱਗਦਾ ਵੀ ਪਿੰਡ ਆ, ਟਾਊਨ ਟਾਈਪ ਲੱਗਦਾ। ਅਸਲ 'ਚ ਬਾਹਰ ਦੇ ਜਿਹੜੇ ਪਿੰਡ ਹੁੰਦੇ ਨੇ, ਉਹ ਥੋੜੇ ਡਿਵੈਲਪ ਹੀ ਹੁੰਦੇ ਆ, ਟਾਊਨ ਟਾਈਪ ਹੀ ਹੁੰਦੇ ਆ। ਆ ਕਿੰਨੇ ਪੁਰਾਣੇ ਪੁਰਾਣੇ।
ਦੇਖੇ ਸਿਰਫ ਨਾ ਸਵਿਟਜ਼ਰਲੈਂਡ ਹਲੇ ਪਿੰਡਾਂ ਦਾ ਟੱਚ ਹੈਗਾ ਸੀ ਉੱਥੇ।
ਇੱਥੇ ਵੀ ਹੈਗਾ ਇਹ ਥੋੜਾ ਟਾਊਨ ਟਾਈਪ। ਇੱਥੇ ਬਾਈ ਜੀ ਜਿਹੜੇ ਆਪਣੇ ਜਮਾਂ ਟ੍ਰੈਡੀਸ਼ਨਲ ਪਿੰਡ ਹੁੰਦੇ ਆ, ਜਿੱਥੇ ਖੇਤੀਬਾੜੀ ਹੁੰਦੀ ਆ, ਟਰੈਕਟਰ ਰੱਖੇ ਹੋਣਗੇ ਜਿਵੇਂ ਆਪਣੇ ਪੰਜਾਬ 'ਚ, ਉਹ ਵੀ ਹੋਣਗੇ ਨਾ? ਅੱਛਾ, ਸਾਨੂੰ ਐ ਸੀ ਅਸੀਂ ਉਹ ਪਿੰਡ ਦੇਖਣਾ ਹੈਗਾ, ਉਹ ਹੈ ਜਿਹਾ ਮਤਲਬ ਬਾਅਦ ਚੋਂ। ਹਾਂਜੀ, ਪੂਰੇ ਮਤਲਬ ਇਟਲੀ ਦੇ ਟੂਰ 'ਚ ਨਾ ਉਹ ਪਿੰਡ।
ਚਰਚ ਜਿੱਥੇ ਤੁਸੀਂ।
ਅੱਛਾ, ਇਹ ਚਰਚ ਸੀਗੀ ਸਾਹਮਣੇ।
ਰਾਹ ਜਾਂਦਾ ਸਿੱਧਾ।
ਅੱਛਾ ਅੱਛਾ, ਆਪਾਂ ਬਸ ਉਧਰ ਨੂੰ ਹੀ ਚੱਲਦੇ ਹਾਂ, ਨਹਿਰ ਵੱਲ ਨੂੰ, ਵੱਡੀ ਨਹਿਰ ਜਿਹੜੀ ਤੁਸੀਂ ਕਹਿੰਦੇ ਸੀ, ਉੱਥੇ ਜਾ ਕੇ ਆਉਂਦੇ ਆ ਨਾ। ਆਹ ਦੇਖੋ ਇੱਧਰ ਕਿੰਨੀ ਪੁਰਾਣੀ ਇਮਾਰਤ ਹੈਗੀ। ਗਲੀਆਂ ਬਹੁਤ ਸੋਹਣੀਆਂ ਯਾਰ। ਲਓ ਜੀ, ਤੇ ਹੁਣ ਅਸੀਂ ਇਹ ਪੁਰਾਣਾ ਕੈਸਲ ਦੇਖਣ ਦੇ ਲਈ ਪਹੁੰਚੇ ਹਾਂ। ਇਟਲੀ ਦਾ ਝੰਡਾ ਸਾਹਮਣੇ ਵਾਲੇ ਪਾਸੇ ਦਿਖ ਰਿਹਾ ਹੈਗਾ। ਪੰਜਾਬੀ ਬਹੁਤ ਸਾਰੇ ਮਿਲ ਰਹੇ ਆ ਯਾਰ, ਤੇ ਤੁਰਦੇ ਫਿਰਦੇ ਸਾਨੂੰ। ਤੇ
ਫਿਰ ਬਣਾ ਕੇ ਪ੍ਰੋਗਰਾਮ ਨਾ।
ਹਾਂਜੀ, ਬਾਈ ਜੀ ਨੂੰ ਵੀ ਨਾਲ ਦੀ ਨਾਲ ਮੈਸੇਜ ਆਉਣ ਲੱਗੇ ਆ, ਮੈਸੇਜ, ਫੋਨ।
ਮੈਂ ਸਟੋਰੀ ਚੜ੍ਹੀ ਨਾ, ਪਤਾ ਲੱਗ ਗਿਆ ਨਾਲ।
ਸਟੋਰੀ ਚੜ੍ਹਦੀ ਨਾਲ ਦੀ ਨਾਲ, ਸਟੋਰੀ ਹੀ ਕੰਮ ਕਰਾਉਂਦੀ ਹੈ, ਸਾਰੇ ਕਿਤੇ ਪਤਾ ਚੱਲਣ ਲੱਗ ਜਾਂਦਾ।
ਚਲ ਮੈਂ ਕਰਦਾ ਮਾੜਾ ਜਿਹਾ।
ਜੀ ਜੀ ਜੀ, ਹਾਂਜੀ। ਤੇ ਆ ਜੀ ਇਟਲੀ ਦਾ ਝੰਡਾ, ਹੁਣ ਇਹ ਥਾਂ ਥਾਂ ਤੁਹਾਨੂੰ ਦੇਖਣ ਨੂੰ ਮਿਲਦਾ ਰਹੂ। ਇਹਦੇ ਕੀ ਹੈ ਜੀ ਹਿਸਟਰੀ ਇਹਦੀ?
ਇਹਦੀ ਹਿਸਟਰੀ ਹੈ ਜੀ, ਇਹ ਵੀ ਉਹ ਕੀ ਕਹਿੰਦੇ ਹੁੰਦੇ ਆਪਣਾ, ਬਹੁਤ ਪੁਰਾਣੇ ਸਮੇਂ ਦਾ, ਇਹ ਲਿਓਨਾਰਡੋ ਦਾ ਵਿੰਚੀ ਦਾ ਹੀ ਆ।
ਅੱਛਾ ਜੀ।
ਜਦੋਂ ਰਾਜੇ ਹੁੰਦੇ ਸੀਗੇ, ਉਹਨਾਂ ਸਮਿਆਂ ਦਾ ਵੀ ਇੱਥੇ ਰਾਜਾ ਰਹਿੰਦਾ ਹੁੰਦਾ ਸੀਗਾ।
ਹਾਂਜੀ,
ਫੋਰਟ ਇੱਥੋਂ ਤੁਹਾਨੂੰ ਸਾਰਾ ਥੱਲੇ ਵਾਲਾ ਏਰੀਆ ਦਿਖਦਾ ਵਾ।
ਅੱਛਾ ਜੀ।
ਇਹ ਉੱਚੀ ਜਗ੍ਹਾ ਵਾ।
ਅੱਛਾ ਜੀ।
ਇੱਥੋਂ ਆਲਾ ਦੁਆਲਾ ਸਾਰਾ ਦਿਖਦਾ ਸੀ ਤੇ ਫਿਰ ਕਵਰ ਕਰ ਲੈਂਦੇ, ਸਾਰਾ ਸਹੀ ਦਿੰਦਾ ਹੁੰਦਾ ਸੀ।
ਠੀਕ ਹੈ ਜੀ।
ਇੱਧਰ ਨੂੰ ਸਾਰਾ ਤੁਹਾਨੂੰ ਪੁਰਾਣਾ ਪਿੰਡ ਹੀ ਦਿਸਣਾ ਵਾ, ਪੁਰਾਣੇ ਘਰ ਦਿਸਣੇ ਆ।
ਜੀ।
ਜੀ, ਤੁਹਾਨੂੰ ਦਿਖਾ ਕੇ ਲਿਆਉਂਦੇ।
ਪਤਾ ਨਹੀਂ ਅਸੀਂ ਉਹ ਅੱਜ ਇੰਨੀ ਸ਼ਾਂਤੀ ਜਿਹੀ ਵਾਲੇ ਏਰੀਏ 'ਚ ਤੁਰੇ ਫਿਰਦੇ ਆ ਤੇ ਪਤਾ ਨਹੀਂ ਇਟਲੀ ਸਾਰੇ ਹੀ ਸ਼ਾਂਤ ਹੈ। ਇਹ ਤਾਂ ਜਾਣ ਲੱਗੇ ਐਕਸਪੀਰੀਅੰਸ ਸ਼ੇਅਰ ਕਰਾਂਗੇ ਵੀ ਇਟਲੀ ਕਿਵੇਂ ਆ। ਤੇ ਵੈਸੇ ਇੰਨਾ ਕੁ ਜ਼ਿਆਦਾ ਪੀਸਫੁਲ ਆ। ਆਹ ਏਰੀਏ 'ਚ ਟੂਰਿਸਟ ਘੱਟ ਆਉਂਦੇ ਆ ਇਧਰਲੇ ਪਾਸੇ ਨੂੰ?
ਹਾਂਜੀ, ਇੱਧਰ ਨੂੰ ਘੱਟ, ਇੱਧਰ ਲੋਕਲ ਜਿਹੜੇ ਘੁੰਮਦੇ ਆ, ਜਿੱਦਾਂ ਇਟਾਲੀਅਨ ਵਗੈਰਾ ਹੀ ਜ਼ਿਆਦਾ ਵਾ।
ਅੱਛਾ, ਇਟਾਲੀਅਨ ਜ਼ਿਆਦਾ। ਵੈਸੇ ਜਿਹੜੇ ਮੇਨ ਟੂਰਿਸਟ ਤਾਂ ਮਿਲਾਨ ਜਾਂਦੇ ਆ ਨਾ ਸਾਰੇ।
ਮਿਲਾਨ ਜਾਂਦੇ ਨੇ।
ਹਾਂਜੀ, ਇਹ ਪੁਰਾਣੀਆਂ, ਇਸੇ ਕਰਕੇ ਸਾਨੂੰ ਇੱਥੇ ਲੈ ਆਏ ਹੋ ਵੀ ਜਿਹੜੀਆਂ ਚੀਜ਼ਾਂ ਘੱਟ ਦੇਖਦੇ ਆ।
ਲੋਕਾਂ ਨੂੰ ਨਹੀਂ ਪਤਾ, ਉਹ ਦਿਖਾਉਂਦੇ ਨਾ।
ਹਾਂ, ਸਹੀ ਹੈ। ਤੇ ਆਹ ਪੁਰਾਣੀਆਂ ਗਲੀਆਂ ਕਹਿੰਦੇ, ਪੁਰਾਣਾ ਰਾਜਿਆਂ ਦੇ ਟਾਈਮ ਦਾ, ਇਹ ਰੋਮਨ ਅੰਪਾਇਰ ਇੱਥੋਂ ਦਾ ਹੀ ਸੀਗਾ, ਇਟਲੀ ਦਾ, ਇਟਾਲੀਅਨ ਸੀ। ਤੇ ਪੁਰਾਣਿਆਂ ਤਾਂ ਕਰਕੇ ਤੁਹਾਨੂੰ ਸਾਰੇ ਕਿਤੇ ਪੁਰਾਣੇ ਪਿੰਡ, ਪੁਰਾਣੀਆਂ ਗਲੀਆਂ, ਪੁਰਾਣੀਆਂ ਇਮਾਰਤਾਂ, ਸਾਰਾ ਕੁਝ ਇੱਥੇ ਤੁਹਾਨੂੰ ਦੇਖਣ ਨੂੰ ਮਿਲ ਜੂਗਾ।
ਤੇ ਇਹ ਪਿੰਡ ਜਿਹੜਾ ਕਸਾਨੋ ਆ, ਤੇ ਇੱਥੇ ਅਸੀਂ ਹੋਟਲ ਦਾ ਵੈਸੇ ਹੀ ਲੈ ਲਿਆ ਸੀ, ਮਤਲਬ ਇੱਥੇ ਕਸਾਨੋ ਜਾ ਕੇ ਸੀ, ਪਰ ਇਹ ਵੀ ਇੰਨਾ ਹਿਸਟੋਰੀਕਲ ਆ ਜਾਂ ਇਹੋ ਜਿਹਾ ਹੋਊਗਾ, ਇੰਨਾ ਵਧੀਆ ਹੋਊ। ਜੇ ਇੱਥੇ ਨਾ ਆਉਂਦੇ, ਨਾ ਲੈਂਦੇ, ਫਿਰ ਨਹੀਂ ਪਤਾ ਚੱਲਣਾ ਸੀਗਾ।
ਆਹ ਦੇਖੋ, ਆਹ ਵੀ ਕਿੰਨਾ ਪੁਰਾਣਾ ਹੈ।
ਆਹ ਦੇਖੋ ਇੱਥੋਂ।
ਇਹ ਬੰਦ ਕੀਤੇ ਹੋਏ ਨੇ ਤਾਂ ਸਰਕਾਰ ਨੇ।
ਅੱਛਾ,
ਹਾਂਜੀ, ਕਿਉਂਕਿ ਇਹਨਾਂ 'ਚ ਅਲਾਉਡ ਨਹੀਂ ਰਹਿਣਾ, ਕਿਉਂਕਿ ਟਾਈਲਾਂ ਪੁਰਾਣੀਆਂ ਹੋ ਗਈਆਂ ਨੇ,
ਹਾਂਜੀ।
ਅੱਛਾ, ਮਤਲਬ ਢਾਉਂਦੇ ਨਹੀਂ ਹੈਗੇ ਪਰ।
ਕਦੇ ਵੀ ਢੱਕ ਸਕਦੇ। ਢਾਉਣਾ ਨਹੀਂ ਪਰ ਰੱਖਣਾ ਇਦਾਂ ਹੀ ਸਾਂਭ ਕੇ।
ਅੱਛਾ, ਢਾਉਣਾ ਵੀ ਨਹੀਂ ਤੇ ਸਾਂਭ ਕੇ ਰੱਖਣਾ ਬਸ।
ਨਾ, ਸਾਂਭ ਕੇ ਰੱਖਣਾ ਵਾ। ਹਾਂਜੀ, ਕਿ ਦੇਖਣ ਵਾਲੇ ਵੀ ਦੇਖਣਗੇ ਵੀ ਪਹਿਲਾਂ ਕੀ ਸੀ।
ਆਪਣੇ ਤਾਂ ਹੁਣ ਨੂੰ ਹੁੰਦਾ ਹਥੌੜਾ ਮਾਰ ਦਿੰਦੇ।
ਖਿੜਕੀਆਂ ਦੇਖ ਲਓ ਕਿਵੇਂ ਦੀਆਂ ਵਾ, ਉਦੋਂ ਬੰਦ ਰੱਖੀ ਹੋਈ ਇੱਥੇ ਖੁੱਲੀ।
ਆਹ ਦੇਖੋ ਕਿੰਨੀਆਂ ਕਿੰਨੀਆਂ ਪੁਰਾਣੀਆਂ ਇਮਾਰਤਾਂ ਐ ਖੜੀਆਂ।
ਐਜ਼ ਆ ਰਿਪਨ ਹਿਸਟੋਰੀਕਲ ਰੱਖਿਆ ਹੋਇਆ।
ਹਾਂਜੀ, ਸਾਰਾ ਇਟਲੀ ਮੈਨੂੰ ਐ ਲੱਗਦਾ ਜਿੰਨੇ ਅਸੀਂ ਜੇ ਸ਼ਹਿਰ ਘੁੰਮਣੇ ਅੱਗੇ ਅੱਗੇ,
ਜੇ ਕੋਈ ਰਹੂਗਾ।
ਹਾਂਜੀ ਹਾਂਜੀ, ਉਧਰ ਤੁਹਾਨੂੰ ਬਹੁਤ ਜ਼ਿਆਦਾ ਪੁਰਾਣੇ ਇਤਿਹਾਸਿਕ ਮਿਲਣਗੇ, ਬਹੁਤ ਜ਼ਿਆਦਾ ਪੁਰਾਣਾ ਸਮਾਨ ਤੁਹਾਨੂੰ ਜਿਹੜਾ ਸਾਂਭਿਆ ਹੋਇਆ ਮਿਲੂਗਾ।
ਫਲੋਰੈਂਸ ਹੋ ਗਿਆ, ਰੋਮ ਹੋ ਗਿਆ, ਸਾਰੀਆਂ ਪੁਰਾਣੀਆਂ ਚੀਜ਼ਾਂ ਮੈਂ ਦੇਖਣ ਨੂੰ ਮਿਲਣਗੀਆਂ ਹਨ।
ਗਲੀਆਂ ਹਜ਼ਾਰ ਹਜ਼ਾਰ ਸਾਲ ਪੁਰਾਣੀਆਂ ਵੀ ਗਲੀਆਂ ਮਿਲਣਗੀਆਂ, ਰੋਮਨ ਅੰਪਾਇਰ ਦੀਆਂ ਟਾਈਲਾਂ ਵੀ ਤੁਹਾਨੂੰ ਮਿਲ ਜਾਂਦੀਆਂ।
ਅੱਛਾ ਜੀ, ਹਾਂਜੀ, ਰੋਮਨ ਅੰਪਾਇਰ ਵੇਲੇ ਦੀਆਂ ਸਾਰੀਆਂ ਮਿਲਣਗੀਆਂ।
ਤੁਸੀਂ ਇਹ ਗੱਲ ਦੇਖੋ ਰਿਪਨ, ਮੈਂ ਪਹਿਲਾਂ ਵੀ ਦੇਖਿਆ ਜਿੱਥੇ ਕੁੱਤੇ ਲਈ ਕਾਟੀ ਜੀ ਮਾਰੀ ਹੋਈ ਸੀ, ਉੱਥੇ ਵੀ ਇਹਨਾਂ ਨੇ ਆਪਣੀ ਲੈਂਗੁਏਜ ਯੂਜ਼ ਕੀਤੀ ਸੀ, ਇੱਥੇ ਵੀ ਆਪਣੀ।
ਇਟਾਲੀਅਨ ਬਹੁਤ, ਇਟਾਲੀਅਨ ਦੁਨੀਆ ਦੀ ਇੱਕ ਮੇਨ ਲੈਂਗੁਏਜ ਇੱਕ ਆਉਂਦੀ ਆ।
ਜੀ ਜੀ, ਇਹਨਾਂ ਦੀ ਹੁੰਦੀ ਆ।
ਕੀ ਲਿਖਿਆ ਹੈ? ਪਾਸੋ ਕੈਰਾਬਿਲ, ਪਤਾ ਨਹੀਂ।
ਨਹੀਂ, ਇਹ ਲਿਖਿਆ ਹੋਇਆ ਪਾਸੋ ਕਰਾਬਿਲੀ ਕਿੱਥੋਂ ਲਿਖਿਆ।
ਆਹ ਤਾਂ ਬਾਈ ਜੀ ਬਾਅਦ ਚੋਂ ਬਣੇ ਹੋਣੇ ਸਾਰੇ ਘਰ ਹਨਾ? ਆਹ ਤਾਂ ਇਹਦਾ ਨਵੇਂ।
ਹਾਂਜੀ, ਇਹ ਬਾਅਦ ਚ ਬਣਿਆ ਜੀ, ਜਾਂ ਬਾਅਦ ਚ ਜਾਂ ਰਿਪੇਅਰ ਕੀਤੀ ਹੈ ਜਿਨ੍ਹਾਂ ਦੇ ਪੁਰਾਣੀਆਂ ਵਾ।
ਹਾਂਜੀ, ਇਹ ਗਲੀਆਂ ਦੇਖੋ ਸਾਰੀਆਂ, ਤੇ ਉੱਪਰਲੇ ਪਾਸੇ ਨਾ ਅੰਟੀਨੇ ਅੱਜ ਵੀ ਖੜੇ ਆ ਲੋਕਾਂ ਦੇ। ਤੁਹਾਨੂੰ ਦਿਖਾਵਾਂ, ਇਹ ਉਹ ਦੇਖੋ ਉੱਪਰ ਅੰਟੀਨੇ ਲੱਗੇ ਹੋਏ ਪੁਰਾਣੇ, ਜਿਵੇਂ ਕਿਸੇ ਟਾਈਮ ਆਪਣੇ ਵੀ ਹੁੰਦੇ ਸੀਗੇ। ਜਲੰਧਰ ਦੂਰਦਰਸ਼ਨ ਚੱਲਦਾ ਹੁੰਦਾ ਸੀ ਜਦੋਂ। ਤੇ ਘਰ ਵੀ ਬਾਈ ਜੀ ਸਾਰੇ ਇੱਕੋ ਜਿਹੇ ਹੈ ਨਾ, ਪੀਲੇ ਯੈਲੋ ਯੈਲੋ ਰੰਗ ਕੀਤਾ ਹੋਇਆ।
ਹਾਂਜੀ, ਇੱਕੋ ਜਿਹੇ।
ਇਹ ਕੋਈ ਖਾਸ ਕਨਸੈਪਟ ਆ ਜਾਂ ਸਾਰੇ ਇੱਕੋ ਜਿਹੇ ਕਰਕੇ ਰੱਖਦੇ?
ਨਹੀਂ, ਸਾਰੇ ਇੱਕੋ ਜਿਹੇ ਆ। ਹੁਣ ਇਹ ਜਿਹੜੇ ਪੁਰਾਣੇ ਸੀਗੇ ਨਾ ਬਣਾਏ ਹੋਏ ਉਦੋਂ, ਤੁਹਾਨੂੰ ਪਤਾ ਜਿੱਦਾਂ ਆਪਣੇ ਵੀ ਪੁਰਾਣੇ ਇੱਕੋ ਜਿਹੇ ਬਣਾ ਲੈਂਦੇ, ਜਾਂ ਉਹਨਾਂ ਦੀ ਰਿਪੇਅਰ ਹੀ ਹੋਈ ਜਾਂਦੀ ਹੈ ਹੁਣ।
ਹਾਂਜੀ, ਅੱਛਾ, ਜਾਂ ਯੈਲੋ ਮਿਲਦਾ ਜਾਂ ਰੈੱਡ ਮਿਲਦਾ ਹੈ ਨਾ।
ਹਾਂਜੀ, ਜਾਂ ਇਹ ਪੁਰਾਣਾ ਨਹੀਂ ਰੱਖਦੇ, ਨਵਾਂ ਨਹੀਂ ਬਣਿਆ ਇੱਥੇ।
ਹਾਂਜੀ, ਆ ਵੀ ਇਟਾਲੀਅਨ ਲਿਖੀ ਹੋਈ ਹੈ ਦੇਖੋ ਸਾਰੀ।
ਇੱਥੇ ਲਿਖਿਆ ਹੋਇਆ ਨੋ ਪਾਰਕਿੰਗ।
ਅੱਛਾ, ਆਹ ਕੀ ਬਣਾਇਆ ਹੋਇਆ ਇਧਰਲੀ ਸਾਈਡ?
ਹਾਂ, ਕੁਛ
ਇੱਧਰ ਵੀ ਬੰਦ ਕੀਤਾ ਹੋਇਆ ਹੈ।
ਬੰਦ ਕੀਤਾ ਹੋਇਆ ਅੱਗੇ।
ਦੇਖੋ, ਆਹ ਫੁੱਲ ਬੂਟੇ ਕਿੰਨੇ ਲਾਏ।
ਕਮਾਲ ਹੋ ਗਈ ਯਾਰ।
ਐਂ ਲੱਗਦਾ ਮੈਂ ਚੰਡੀਗੜ੍ਹ ਦਾ ਕੋਈ ਵਧੀਆ
ਮੈਂ ਕਿਹਾ ਇਟਲੀ ਦੀ ਪਹਿਲੇ ਦਿਨ ਦੀ ਝਲਕ ਐ ਕਹਿੰਦੀ ਆ ਵੀ ਵਾਕਈ ਬਹੁਤ ਨਜ਼ਾਰਾ ਆਊਗਾ ਇੱਥੇ ਘੁੰਮ ਕੇ, ਇਹਨੂੰ ਦੇਸ਼ ਨੂੰ ਦੇਖ ਕੇ। ਪੁਰਾਣਾ ਕਲਚਰ ਵੀ ਦੇਖਣ ਨੂੰ ਮਿਲੂਗਾ, ਸੋਹਣਾ ਵੀ ਦੇਖਣ ਨੂੰ ਮਿਲੂਗਾ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਇਟਲੀ ਦੀ ਕਾਲੇ ਪਾਣੀ ਦੀ ਜੇਲ੍ਹ, ਤੇ ਜਿੱਥੇ ਕੈਦੀਆਂ ਨੂੰ ਪੁਰਾਣੇ ਟਾਈਮ 'ਚ ਸਜ਼ਾ ਦਿੱਤੀ ਜਾਂਦੀ ਸੀ। ਇਹ ਇਟਾਲੀਅਨ 'ਚ ਲਿਖਿਆ ਉੱਪਰ, ਤੇ 1703 ਦਾ ਬਣਿਆ ਹੋਇਆ ਹੈਗਾ, ਤੇ ਇੱਥੇ 3000 ਤੋਂ ਵੱਧ ਲੋਕਾਂ ਨੂੰ ਕਹਿੰਦੇ ਸਜ਼ਾ ਦਿੱਤੀ ਹੈ ਪੁਰਾਣੇ ਟਾਈਮ ਦਾ। ਇੱਥੋਂ ਨਹੀਂ ਜਾਣਾ ਇਹ ਹੇਠਾਂ ਨੂੰ ਉੱਪਰ ਦੀ?
ਅੱਛਾ, ਹਾਂਜੀ,
ਜਿਵੇਂ ਆਪਣੇ ਕਾਲੇ ਪਾਣੀ ਚ ਨਹੀਂ ਹੁੰਦਾ ਸੀ ਰਿਪਨ, ਇੱਕ ਤਾਂ ਫਾਂਸੀ ਦੇ ਕੇ ਬੰਦੇ ਨੂੰ,
ਕਾਲੇ ਪਾਣੀ 'ਚ ਇੱਕ ਟਾਪੂਆਂ ਦੇ ਛੱਡ ਦਿੰਦੇ ਸੀ, ਇੱਕ ਫਾਂਸੀ ਦਿੰਦੇ ਸੀਗੇ।
ਇੱਕ ਫਾਂਸੀ ਦੇਣੀ ਸੀ ਟਾਪੂ ਤੇ ਬੰਦਾ ਮਤਲਬ
ਇਹ ਫਾਂਸੀ ਨਹੀਂ ਸੀਗੀ ਇਹ, ਬਸ ਇੱਥੇ
ਅੱਛਾ, ਇੱਥੇ ਕਿਸ ਤਰ੍ਹਾਂ ਦਾ
ਤੜਪ ਤੜਪ ਮਰ
ਸਾੜ ਦੇਣਾ ਸੀ, ਅੰਦਰ ਤਾੜ ਕੇ ਲੋਕ ਲਾ ਦੇਣਾ ਵੀ ਅੰਦਰ।
ਸੀਗਾ? ਅੱਛਾ, ਅੰਦਰ ਤਾੜ ਕੇ ਲੋਕ ਲਾ ਦੋ,
ਹਾਂਜੀ,
ਭੁੱਖੇ ਤੇ ਹਾਏ ਭੁੱਖ ਪਿਆਸ ਕਰਕੇ
ਬਾ ਭੁੱਖੇ ਤੇ ਹਾਏ ਜੋ ਮਰਜ਼ੀ ਹੋਵੇ ਹੈ।
ਇੱਥੇ ਮਰਨਾ ਉਹਨੇ।
ਅੱਛਾ, ਇਹ ਪੁਰਾਣੇ ਟਾਈਮ ਦੀ ਕਾਲ ਕੋਠੜੀ ਵੀ ਕਹਿ ਸਕਦੇ ਹੋ, ਜਿਵੇਂ ਆਪਣੇ ਜੇਲਾਂ ਹੁੰਦੀਆਂ ਜਾਂ ਹਨਾ। ਤੇ ਉੱਪਰ ਇਹਦੇ ਚਰਚ ਦਾ ਨਿਸ਼ਾਨ ਵੀ ਲੱਗਿਆ ਹੋਇਆ ਨਾ।
ਇਹ ਫਿਰ ਜਿੱਥੇ ਉਹਨਾਂ ਨੂੰ ਸਜ਼ਾ ਸੁਜ਼ਾ ਦਿੰਦੇ ਉੱਥੇ ਚਰਚ ਦਾ ਨਿਸ਼ਾਨ ਲਾਉਂਦੇ ਲਾਉਂਦੇ।
ਅੱਛਾ, ਉੱਥੇ ਚਰਚ ਦਾ ਨਿਸ਼ਾਨ ਲਾਉਂਦੇ ਆ ਜਿੱਥੇ ਸਜ਼ਾ ਦਿੰਦੇ ਆ। ਤੇ ਹੁਣ ਅੱਜ ਕੱਲ ਇਹ ਬੰਦ ਹੈ। ਇਹਦੇ ਅੰਦਰ ਕੀ ਆ ਬਾਈ ਜੀ?
ਹੁਣ ਤਾਂ ਬੰਦ ਕੀਤਾ ਹੋਇਆ
ਅੱਛਾ, ਗਲਾਸ ਲੱਗਿਆ ਹੋਇਆ, ਕੁਛ ਦਿਖਦਾ ਵੀ ਨਹੀਂ ਹੈ ਨਾ ਅੰਦਰ, ਦਿਖਦਾ ਨਹੀਂ ਹੈਗਾ ਕੁਛ ਵੀ।
ਹੁਣ ਤਾਂ ਨਹੀਂ ਦਿਸਦਾ ਉਹ ਜਗ੍ਹਾ ਦੇ ਲਓ, ਜਿਵੇਂ ਚਰਚ ਉਂਝ ਦਾ ਬਣਾਇਆ ਹੋਇਆ ਵਾ ਪੱਥਰ ਲਾ ਕੇ।
ਅੱਛਾ, ਇੱਕ ਮਿੰਟ। ਅੱਛਾ, ਚਰਚ ਕੀ ਬਣਾਇਆ ਹੈ ਇਧਰਲੇ ਪਾਸਿਓਂ ਦਿਖਦਾ ਹੈਗਾ ਸ਼ਾਇਦ ਅੰਦਰ, ਤੇ ਅੰਦਰਲੇ ਪਾਸਿਓਂ ਇਹੋ ਜਿਹਾ। ਰੋਮ ਚ?
ਰੋਮ ਗਏ ਨਾ, ਉੱਥੇ ਤੁਹਾਨੂੰ ਮਿਲਣੀਆਂ 2000 ਜਾਂ 3000 ਸਾਲ ਪੁਰਾਣੀਆਂ ਚੀਜ਼ਾਂ
ਹਾਂਜੀ, ਰੋਮ ਚ 2-3 ਹਜ਼ਾਰ ਸਾਲ ਪੁਰਾਣੀਆਂ ਚੀਜ਼ਾਂ ਆਵੇਂ।
ਮਿਲਣੀਆਂ ਤੁਹਾਨੂੰ। ਹਾਂਜੀ, ਆਮ ਹੀ ਮਿਲਣੀਆਂ ਵਾ, ਗਲੀਆਂ ਇਦਾਂ ਦੀਆਂ ਮਿਲਣੀਆਂ, ਟਾਈਲਾਂ ਤੁਹਾਨੂੰ ਉਹ ਮਿਲਣੀਆਂ ਵਾ।
ਅੱਛਾ ਅੱਛਾ, ਹਾਂਜੀ,
ਉਹਨਾਂ ਨੇ ਪਾਣੀ ਦੇ ਜੇ ਬਣਾਏ ਹੁੰਦੇ ਆੜੀਆਂ, ਜਿਹਦੇ ਨਾਲ ਪਾਣੀ ਕੈਨਲ ਜਾਂਦਾ ਹੁੰਦਾ ਸੀਗਾ, ਸਿਸਟਮ ਬਣਾਇਆ ਸੀਗਾ ਸਾਰਾ ਉਹਨਾਂ ਨੇ, ਉਹ ਹਜੇ ਤੱਕ ਵੀ ਚੱਲਦਾ ਵਾ, ਕਾਮਯਾਬ ਆ।
ਅੱਛਾ ਅੱਛਾ, ਉਹ ਚੀਜ਼ਾਂ ਬਣੀ। ਹਾਂਜੀ, ਹਿਸਟੋਰੀਕਲ ਮਤਲਬ ਸਾਰਾ ਕੁਝ ਰੋਮ ਚ ਪਿਆ।
ਹਾਂਜੀ,
ਇਹ ਹੁਣ ਅਸੀਂ ਰੁਕੇ ਆ ਸਭ ਤੋਂ ਪੁਰਾਣੇ ਪਿੰਡ ਜੇ ਚ, ਇੱਕ ਜਮਾਂ ਪੁਰਾਣਾ ਢਹਿਆ ਹੋਇਆ ਪਿੰਡ ਹੈ। ਆ ਸ਼ਨੈਲ ਦਾ ਸਟੋਰ, ਪਹਿਲਾ ਸਟੋਰ ਇੱਥੇ ਹੁੰਦਾ ਸੀਗਾ। ਤੇ ਜਿੰਨੇ ਕੱਪੜਿਆਂ ਦੇ ਬ੍ਰਾਂਡ ਚੱਲੇ ਨਾ, ਗੁੱਚੀ, ਅਰਮਾਨੀ, ਪ੍ਰਾਡਾ, ਤੇ ਇਹ ਸਾਰੇ ਇੱਥੋਂ ਚੱਲੇ ਹੋਏ ਆ, ਇਹ ਇਟਾਲੀਅਨ ਨੇ ਇਹ। ਤੇ ਮਿਲਾਨ ਉਸੇ ਦਾ ਸ਼ਹਿਰ ਹੈ, ਫੈਸ਼ਨ ਮਿਲਾਨ ਤੋਂ ਚੱਲਿਆ ਹੈਗਾ। ਤੇ ਉਹ ਤੁਹਾਨੂੰ ਦਿਖਾਵਾਂਗੇ। ਤੇ ਆਹ ਤੁਹਾਨੂੰ ਆਲਾ ਦੁਆਲਾ ਦਿਖਾਦਾ। ਤੇ ਆਹ ਦੇਖੋ, ਟੈਲੀਫੋਨ ਬੂਥ ਲੰਡਨ ਵਾਲਾ ਚੱਕ ਕੇ ਲਾ ਰੱਖਿਆ ਇਹਨਾਂ ਨੇ। ਆਹ ਪੁਰਾਣੀ ਬਾਈ ਜੀ ਚਰਚ ਹੈ ਇਹ?
ਇਹ ਕਿਲ੍ਹਾ ਹੀ ਆ ਜੀ, ਫੋਰਟ ਹੀ ਆ।
ਅੱਛਾ, ਕਿਲਾ ਹੀ ਹੈ ਵੀ।
ਹਾਂਜੀ, ਇਹਦੇ ਵੀ ਪਰਲੀ ਸਾਈਡ ਤੇ ਤੁਹਾਨੂੰ ਸਾਰਾ ਖਾਲੀ ਦਿਸਣਾ ਵਾ, ਜੇ ਕੋਈ ਆਊਗਾ ਸਾਰਾ ਪਤਾ ਲੱਗਣਾ।
ਅੱਛਾ, ਇਹ ਪਿੰਡ 'ਚ ਕੋਈ ਵਸਦਾ ਵੀ ਹੈ ਜਾਂ ਨਹੀਂ?
ਹਾਂਜੀ, ਵਸਦੇ ਆ ਪਰ ਥੋੜੇ ਲੋਕ ਹੀ ਨੇ।
ਅੱਛਾ, ਥੋੜੇ ਲੋਕ ਹੀ ਰਹਿੰਦੇ ਆ। ਤੁਸੀਂ ਦੇਖੋ ਯਾਰ, ਤੇ ਕਿੰਨਾ ਆਲਾ ਦੁਆਲਾ ਸ਼ਾਂਤ। ਫੇਰ ਉਹ ਉੱਥੇ ਪੁਰਾਣੇ ਪਿੰਡ 'ਚ ਵੀ ਸ਼ਾਂਤ ਸੀ, ਇੱਥੋਂ ਦੀ ਲੰਘੇ ਜਾਂਦੇ, ਇੱਥੇ ਵੀ ਸ਼ਾਂਤ, ਤੇ ਕੋਈ ਟ੍ਰੈਫਿਕ ਨਹੀਂ, ਕੁਛ ਨਹੀਂ। ਕਿਵੇਂ ਵਿਆਹ ਸ਼ਾਦੀਆਂ?
ਕਨਵਰਟ ਕਰੀ ਜਾਂਦੇ ਆ।
ਕਨਵਰਟ ਕਰੀ ਜਾਂਦੇ ਜਿੰਨੇ ਵੀ ਪੁਰਾਣੇ ਕਿਲ੍ਹੇ ਆ ਨਾ, ਜਾਂ ਹੋਟਲ ਦੇ ਵਿੱਚ ਜਾਂ ਫਿਰ ਆਪਣਾ ਵਿਆਹ ਸ਼ਾਦੀ ਲਈ ਜਾਂ ਕੁਝ ਵੀ ਆ।
ਹਾਂਜੀ, ਵੈਡਿੰਗ ਹਾਲ।
ਹਾਂਜੀ, ਉਹਦੇ ਵਿੱਚ ਕਨਵਰਟ
ਅੱਛਾ,
ਡੈਸਟੀਨੇਸ਼ਨ ਵੈਡਿੰਗ
ਕਰੀ।
ਪੁਰਾਣੀਆਂ ਚੀਜ਼ਾਂ ਨੂੰ,
ਹੋ ਗਿਆ।
ਹਾਂਜੀ ਹਾਂਜੀ, ਉਹਨਾਂ ਦੇ ਵਿੱਚ ਕਨਵਰਟ ਕਰੀ ਜਾਂਦੇ।
ਠੀਕ ਹੈ। ਅੱਛਾ ਜੀ,
ਰਿਪਨ, ਜਿਹੜਾ ਸ਼ਨੈਲ ਵਾਲਾ ਸੀ, ਪਤਾ ਕੀ ਸੀ ਉਹ ਸੀਨ?
ਹਾਂਜੀ ਹਾਂਜੀ।
ਜਿਹੜੀਆਂ ਮਤਲਬ ਔਰਤਾਂ ਨੇ ਪਹਿਲੀਆਂ ਨੇ ਕੰਮ ਕੀਤਾ ਸੀਗਾ 1900 ਦੇ ਵਿੱਚ, ਉਹ ਉਹਨਾਂ ਦੀ ਯਾਦ ਲਈ ਰੱਖਿਆ ਹੋਇਆ।
ਉਹਨਾਂ ਦੀ ਇੱਥੇ ਦੀਆਂ ਸੀਗੀਆਂ ਔਰਤਾਂ।
ਅੱਛਾ, ਮੈਂ ਕਿਤੇ ਸ਼ਨੈਲ ਦਾ ਪੁਰਾਣਾ ਸਟੋਰ ਸੀਗਾ,
ਇੱਥੇ ਦੀਆਂ ਸੀਗੀਆਂ ਜਿਨ੍ਹਾਂ ਨੇ ਕੰਮ ਕੀਤਾ। ਮੈਂ ਲੱਗਿਆ ਤਾਂ ਮੈਨੂੰ ਵੀ ਐ ਸੀ ਵੀ ਉਹ ਰੀਜ਼ਨ ਇੱਥੋਂ ਹੋਇਆ ਹੋਣਾ।
ਕਿਉਂਕਿ ਬਹੁਤ ਸਾਰੇ ਬ੍ਰਾਂਡ ਇੱਥੋਂ ਹੀ ਚੱਲੇ ਆ।
ਦੇਖੀ ਦਰਖਤ ਕਿੱਡੇ ਸੋਹਣੇ।
ਬਹੁਤ ਸਾਰੇ ਨਹੀਂ, ਦੁਨੀਆ ਦੇ ਜਿੰਨੇ ਮੇਨ ਬ੍ਰਾਂਡ ਹੈ।
ਹਾਂਜੀ,
ਲੂਇਸ ਵਿਟੌਨ ਵੀ ਇੱਥੋਂ ਦਾ ਮੇਰੇ ਖਿਆਲ 'ਚ ਨਾ, ਲੂਇਸ ਵਟਾਨ, LV।
ਨਹੀਂ, ਉਹ ਫਰਾਂਸ ਦਾ ਜੀ। ਉਹ ਫਰਾਂਸ ਦਾ।
ਉਹ ਫਰਾਂਸ ਦਾ। ਅੱਛਾ, ਪ੍ਰਾਦਾ, ਅਰਮਾਨੀ,
ਪ੍ਰਾਡਾ ਤੇ ਅਰਮਾਨੀ ਇੱਥੇ।
ਪ੍ਰਾਡਾ, ਅਰਮਾਨੀ, ਜੂਸੀ
ਗੁੱਚੀ ਤੇ ਹੋਰ ਕਿਹੜੇ ਕਿਹੜੇ ਆ?
ਗੁੱਚੀ, ਕੀਕੋ ਮਿਲਾਨੋ।
ਕੀਕੋ ਮਿਲਾਨੋ ਵੀ ਇੱਥੋਂ ਦਾ?
ਹਾਂ, ਕਾਸਮੈਟਿਕ ਦਾ।
ਹਾਂਜੀ।
ਅੱਛਾ, ਕੀਕੋ ਮਿਲਾਨੋ।
ਮੈਂ ਜਦੋਂ ਆਪਣਾ ਵਿਆਹ ਹੋਇਆ ਸੀ, ਸੰਦੀਪ ਨੇ ਮੈਨੂੰ ਕੀਕੋ ਮਿਲਾਨੋ ਦੀਆਂ ਇੰਨੀਆਂ ਲਿਪਸਟਿਕਾਂ ਭੇਜੀਆਂ, ਮੈਨੂੰ ਕਿਹੜਾ ਉਦੋਂ ਪਤਾ ਸੀ।
ਹਾਂਜੀ। ਅੱਛਾ, ਉਹ ਇੱਥੋਂ ਦੀ ਹੈ।
ਮੈਨੂੰ ਇਹ ਸੀ ਉਦਾਂ ਕੋਈ ਬ੍ਰਾਂਡ ਹੈ, ਮੈਨੂੰ ਇੱਥੇ ਆ ਕੇ ਪਤਾ ਲੱਗਿਆ ਵੀ ਉਹ ਬ੍ਰਾਂਡ ਐਡਾ ਤਕੜਾ।
ਅੱਛਾ, ਤੇ ਫੈਸ਼ਨ ਜਿਵੇਂ ਤੁਹਾਨੂੰ ਦੱਸਿਆ ਨਾ, ਮਿਲਾਨ ਤੋਂ ਸ਼ੁਰੂ ਹੁੰਦਾ। ਅੱਜ ਵੀ ਮੰਨਦੇ ਆ ਲੋਕ ਵੀ ਸਭ ਦੁਨੀਆ 'ਚ ਸਭ ਤੋਂ ਵੱਧ ਜਿਹੜਾ ਪਹਿਲਾ ਫੈਸ਼ਨ ਮਿਲਾਨ 'ਚ ਆਉਂਦਾ।
ਕਿਤੇ ਗਾਣੇ 'ਚ ਵੀ ਬੋਲਿਆ ਹੋਇਆ ਰਿਪਨ।
ਬੱਬੂ ਮਾਨ ਦੇ ਗਾਣੇ 'ਚ ਹੈ ਸ਼ਾਇਦ ਫੈਸ਼ਨ ਮਿਲਾਨ ਦਾ, ਐਂ ਕਰਕੇ।
ਨਹੀਂ ਨਹੀਂ ਨਹੀਂ, ਝਾਂਜਰ ਲਾਹੌਰ ਦੀ, ਜੁੱਤੀ ਕਸੂਰ ਦੀ, ਪਤਾ ਨੀ ਕੁਛ ਏਦਾਂ ਜਿਹਾ ਕਹਿੰਦੇ।
ਵਾਹ, ਕੀ ਬਾਤ ਆ।
ਆਹ ਦੇਖੋ ਜਿੱਦਾਂ ਆਪਣੇ ਨੇ ਪੁਰਾਣੇ ਹਵੇਲੀਆਂ ਜਿਹੀਆਂ ਜਿਵੇਂ ਹੁੰਦੀਆਂ ਸੀ,
ਹਾਂਜੀ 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 ਹਾਂਜੀ, ਉਵੇਂ ਬਣਾਇਆ ਹੋਇਆ ਹੈ ਨਾ।
ਵੱਡੇ ਵੱਡੇ ਗੇਟ।
ਹਾਂਜੀ,
ਦੇਖਿਓ ਇੱਧਰਲੀ ਸਾਈਡ ਤੋਂ ਇਹ ਵੀ ਸਾਰਾ ਇੱਧਰ ਬਾਹਰ ਨੂੰ ਏਰੀਆ।
ਕਿਲੇ ਕਿਲਾ ਹੈ, ਕਿਲੇ ਦਾ ਟਾਈਪ ਹੈ
ਹਾਂਜੀ, ਤੇ ਕਿਲੇ ਸਾਰੇ ਇੱਦਾਂ ਉੱਚੀ ਜਗ੍ਹਾ ਤਾਂ ਬਣਾਇਆ ਵੀ ਆਲੇ ਦੁਆਲੇ ਸਾਰਾ।
ਆ। ਬਾਈ ਜੀ, ਸਾਹਮਣੇ ਖੇਤ ਆ ਸਾਰੇ ਇਹ?
ਹਾਂਜੀ,
ਹਾਂ, ਠੀਕ ਹੈ।
ਆ ਇਹਨਾਂ ਵਿੱਚ ਉਹ ਮੱਖੀਆਂ ਰੱਖੀਆਂ ਨੇ, ਭੂੰ ਕੀ ਕਹਿੰਦੇ ਹੁੰਦੇ
ਸਾਡੇ ਆਲੇ ਦੁਆਲੇ ਇੰਨਾ ਸੋਹਣਾ, ਇੰਨੀਆਂ ਚੀਜ਼ਾਂ ਦੇਖਣ ਵਾਲੀਆਂ ਪਈਆਂ ਸੀਗੀਆਂ,
ਉਹ ਕੀ ਕਹਿ ਸਕਦੇ ਹਾਂ,
ਭੂੰਡੀਆਂ, ਸ਼ਹਿਦ ਵਾਲੀਆਂ।
ਤੇ ਨਹੀਂ ਅਸੀਂ ਇਕੱਲਾ ਸ਼ਹਿਰ ਘੁੰਮਦੇ ਮਿਲਾਨ, ਅੱਜ ਮਿਲਾਨ ਘੁੰਮ ਕੇ ਵਾਪਸ ਚੱਲ ਜਾਣਾ ਸੀ।
ਸ਼ਹਿਦ ਵਾਲੀਆਂ ਮੱਖੀਆਂ ਕਹਿੰਦੇ
ਦੁਪਹਿਰ ਦਾ ਟਾਈਮ ਹੋ ਗਿਆ ਤੇ 2:30 3 ਵੱਜਣ ਵਾਲੇ ਆ, ਤੇ ਇਹ ਤੋਂ ਬਾਅਦ ਚ ਹੁਣ ਅਸੀਂ ਜਾਣਾ ਹੈ, ਇਹ ਤੋਂ ਬਾਅਦ ਚ ਹੋਟਲ ਨੂੰ ਜਾਵਾਂਗੇ ਦੁਬਾਰਾ। ਉਹ ਫਸਲ ਕਿਤੇ ਕਿਤੇ ਪੱਕੀ ਪਈ ਹੈ ਸਾਰਾ, ਉਹ ਦੇਖੋ ਕਣਕ ਉੱਥੇ ਪੱਕੀ ਹੋਈ ਹੈ।
ਹਾਂਜੀ, ਬਸ ਅਗਲੇ ਮਹੀਨੇ ਕਣਕ ਪੱਕ ਜਾਣੀ ਪੂਰੀ।
ਹਾਂਜੀ, ਆਹ ਮੱਕੀ ਹੈ ਹਨਾ, ਮੱਕੀ ਲਾਈ ਹੋਈ ਹੈ ਸਾਰੀ।
ਹਾਂਜੀ, ਹੁਣ ਇਹ ਮੱਕੀ ਗਾਂਹ ਫਿਰ ਉਦੋਂ ਤੱਕ ਉਹ ਵੱਧ ਜਾਣੀ ਆ,
ਅੱਛਾ, ਮੱਕੀ ਬਸ ਜੂਨ ਜੁਲਾਈ ਚ ਸਾਰੀ ਵੱਢੀ ਜਾਣੀ ਹੈ।
ਹੋਰ ਤਾਂ ਨੂੰ ਹੋ ਜਾਣੀ ਆ।
ਇੱਥੇ ਆ ਘਰ ਹੈ ਬਾਈ ਜੀ?
ਘਰ ਨਹੀਂ, ਇਹ ਕਿਸੇ ਦਾ ਮੱਖੀਆਂ ਦਾ ਬਣਾਇਆ ਹੋਇਆ
ਨਾ, ਮੱਖੀਆਂ ਦਾ ਘਰ ਹੈ ਰਿਪਨ।
ਉਹ ਮੱਖੀਆਂ ਦਾ, ਜਿਵੇਂ ਆਪਣੇ ਉਹ ਸ਼ਹਿਦ ਇਕੱਠਾ
ਮੈਨੂੰ ਲੱਗਦਾ ਸ਼ਾਇਦ ਹੀ।
ਸ਼ਾਇਦ
ਕਰਦੇ ਆ। ਅੱਛਾ, ਮੱਖੀਆਂ ਦੇ ਡੱਬੇ ਆ ਇੱਥੇ ਐ ਰੱਖਦੇ ਆ।
ਨੇੜੇ ਨਾ ਲੱਗੋ ਬਾਬਾ।
ਆਪਣੇ ਤਾਂ ਨਹਿਰ 'ਚ ਸਫੈਦਿਆਂ 'ਚ ਪਈਆਂ ਹੁੰਦੀਆਂ ਨੇਗੀਆਂ, ਲੋਹੇ ਦੇ ਜਾਂ ਲੱਕੜ ਦੇ ਬਕਸੇ ਜਿਹੇ ਧਰੇ ਹੋਏ।
ਡੱਬੇ ਵੀ ਕਿੱਡਾ ਸੋਹਣਾ ਹੈ ਨਾ।
ਅੱਛਾ, ਇੱਥੇ ਰਹਿੰਦੇ ਆ, ਇਹ 'ਚ ਲੋਕ ਰਹਿੰਦੇ ਆ।
ਹਾਂਜੀ, ਇਹ ਘਰ ਹੈ ਕਿਸੇ ਦਾ।
ਮੈਂ ਐਂਟੀਨੇ ਤੁਹਾਨੂੰ ਪਹਿਲਾਂ ਵੀ ਦੱਸੇ ਸੀ ਨਾ, ਐਂਟੀਨੇ ਲੱਗਿਆ, ਉਹ ਦੇਖੋ ਐਂਟੀਨਾ ਲੱਗਿਆ ਹੋਇਆ ਉੱਪਰ। ਇੱਥੇ ਸਾਰੇ ਕਿਤੇ ਐਂਟੀਨੇ। ਬਾਈ ਜੀ, ਇਹ ਚੱਲਦੇ ਆ ਐਂਟੀਨੇ ਜਿੰਨੇ ਹੈਗੇ ਆ?
ਹਾਂਜੀ, ਚੱਲਦੇ ਆ ਜੀ।
ਸਾਰੇ ਚੱਲਦੇ ਆ।
ਹਾਂਜੀ ਹਾਂਜੀ, ਚੱਲਦੇ।
ਹਾਂ ਹਾਂ।
ਹੁਣ ਆਪਣੇ ਆਪ ਨੂੰ ਕਿੰਨਾ ਐ ਹੁੰਦਾ ਨਾ ਵੀ ਆਪਾਂ
ਹੌਲੀ ਹੌਲੀ ਬੰਦ ਕਰੀ ਜਾਂਦੇ ਪਰ।
ਅੱਛਾ, ਹੌਲੀ ਹੌਲੀ ਬੰਦ ਕਰੀ ਜਾਂਦੇ ਆ।
ਇੰਟੀਨੇ ਥੱਲੇ ਚ ਸੁੱਟਤੇ ਆਪਣੇ ਛੋਟੇ ਹੁੰਦਿਆਂ ਨੇ। ਤਾਂ ਦੇਖ ਲਓ ਉੱਥੇ ਰਿਪਨ ਪੁਰਾਣਾ ਘਰ ਹੈ, ਆਹ ਫੁੱਲ
ਹਾਂਜੀ,
ਹਾਂ, ਬਹੁਤ ਸੋਹਣਾ ਆ।
ਬੂਟੇ ਇੱਥੇ ਵੀ ਲੱਗੇ ਆ ਸਾਰਿਆਂ ਨੇ।
ਸਫਾਈ ਬਹੁਤ ਰੱਖਦੇ ਯਾਰ ਇਟਾਲੀਅਨ ਲੋਕ, ਜਾਂ ਗਰੀਨਰੀ ਤੁਹਾਨੂੰ ਨਾ ਹਰੇਕ ਘਰ ਦੇ ਬਾਹਰ ਫੁੱਲ ਬੂਟੇ ਮਿਲਣਗੇ ਸਜਾਇਆ ਹੋਇਆ।
ਹਰੇਕ ਦੇ
ਸਾਨੂੰ ਤਾਂ ਖੁਦ ਨੂੰ ਐ ਲੱਗਣ ਲੱਗ ਗਿਆ ਵੀ 15-20 ਕੁ ਦਿਨ ਉਮਰ ਤਾਂ ਸਾਡੀ ਵੀ ਵਧੂਗੀ,
ਸਾਹ ਹੀ ਨਾ ਖੁੱਲ ਖੁੱਲ ਆ ਰਿਹਾ,
ਇੰਨਾ ਸਾਹ ਖੁੱਲ ਖੁੱਲ ਆ ਰਿਹਾ ਇੱਥੇ ਆ ਕੇ। ਤੇ ਬਾਕੀ
ਫੀਲ ਵੀ ਹੋ ਰਿਹਾ, ਫਰੈਸ਼ ਫਰੈਸ਼ ਫੀਲ ਹੋ ਰਿਹਾ ਜਮਾਂ ਨਾ।
ਹਾਂਜੀ, ਤੇ ਬਾਕੀ ਇਹ ਹੈ ਵੀ ਸਾਰਾ ਹੀ ਇਹੋ ਜਿਹਾ ਹੋਵੇ ਜ਼ਿਆਦਾ ਵਧੀਆ। ਤੇ ਬਾਈ ਜੀ ਦੱਸਦੇ ਇਕੱਲਾ ਨਾਰਥ ਵਾਲੀ ਸਾਈਡ ਮਤਲਬ ਐਵੇਂ ਦਾ ਤੁਹਾਨੂੰ ਜ਼ਿਆਦਾ ਮਿਲੂਗਾ, ਸਾਊਥ 'ਚ ਕਹਿੰਦੇ ਹੋਰ ਤਰ੍ਹਾਂ ਦਾ ਥੋੜਾ ਜਿਹਾ ਮਾਹੌਲ ਹੈਗਾ ਜਿਹੜਾ ਸਾਊਥ ਵਾਲਾ ਇਟਲੀ। ਉੱਧਰ ਖੈਰ ਅਸੀਂ ਜਾਣਾ ਵੀ ਨਹੀਂ ਜ਼ਿਆਦਾ ਥੱਲੇ ਤੱਕ, ਅਸੀਂ ਉੱਪਰ ਉੱਪਰ ਵਾਲਾ ਪਾਸੇ ਹੀ ਘੁੰਮਣਾ ਹੁਣ ਇਸ ਵਾਰ ਤਾਂ।
ਨੈਕਸਟ ਟਾਈਮ ਤੇ ਸਿੱਧਾ ਸਿੱਧਾ ਥੱਲੇ ਜਾਇਓ ਰੋਮ ਤੋਂ,
ਨੈਕਸਟ ਟਾਈਮ, ਹਾਂਜੀ, ਨੈਕਸਟ ਟਾਈਮ ਸਿੱਧਾ ਜਿੰਨੀ ਸੀ ਸਾਈਡ ਹੈ, ਹਾਂਜੀ, ਰੋਮ ਤੋਂ ਹੇਠਾਂ।
ਫਲਾਈਟ ਹੀ ਰੋਮ ਦੀ ਕਰਾਇਓ ਮੈਨੂੰ ਲੱਗਦਾ।
ਹੁਣ ਐਤਕੀ ਰੋਮ ਤੱਕ ਆਵਾਂਗੇ, ਰੋਮ ਤੋਂ ਅੱਗੇ ਇੱਕ ਆਪਣੇ ਉਹਨਾਂ ਨੇ ਨਹੀਂ, ਲਾਤਾਨੀਆ ਦੱਸਿਆ ਸੀਗਾ।
ਨਾਪੋਲੀ ਕਹਿ ਰਹੇ ਸੀ ਤੁਹਾਨੂੰ। ਨਹੀਂ, ਲਤੀਨਾ।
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 ਲਤੀਨਾ ਚ ਦੱਸਿਆ ਸੀ, ਕਹਿੰਦੇ ਲਤੀਨਾ ਚ ਉੱਥੇ ਪੰਜਾਬੀ ਰਹਿੰਦੇ ਆ, ਖੇਤੀ ਕਰਦੇ।
ਆਪਣਾ ਪੰਜਾਬੀ ਪਿੰਡ।
ਅੱਛਾ, ਪੰਜਾਬੀਆਂ ਦਾ ਪਿੰਡ ਹੈ।
ਪੰਜਾਬ।
ਪੂਰਾ ਪੰਜਾਬੀਆਂ ਦਾ ਕਹਿੰਦੇ ਪਿੰਡ ਹੈ, ਉੱਥੇ ਤੱਕ ਜਾ ਕੇ ਆਵਾਂਗੇ। ਵੈਸੇ ਸਾਡਾ ਰੋਮ ਤੱਕ ਸੀ, ਪਰ ਹੁਣ ਉੱਥੇ ਤੱਕ ਪਲਾਨ ਹੋ ਗਿਆ, ਉੱਥੇ ਤੱਕ ਜਾਵਾਂਗੇ ਤੇ ਬਾਕੀ ਬਾਅਦ ਚ ਘੁੰਮਾਂਗੇ। ਇਹ ਸਾਰੇ ਪਿੰਡ ਦੀਆਂ ਗਲੀਆਂ ਹੀ ਐਦਾਂ ਖਾਲੀ ਹੈ। ਇਹਦੇ ਚ ਬਾਈ ਜੀ ਬੰਦਾ ਕੋਈ ਵੀ ਨਹੀਂ ਰਹਿੰਦਾ ਹੁਣ ਇੱਥੇ?
ਬਸ ਜਿਹੜਾ ਸੀਗਾ ਟਰੈਕਟਰ ਤੇ ਚਲੇ ਗਿਆ ਉਹ ਵੀ।
ਅੱਛਾ, ਬਸ ਵਿਰਲੇ ਵਿਰਲੇ ਆ।
ਵਿਰਲੇ ਵਿਰਲੇ ਆ ਜੀ। ਇੱਥੇ ਨਾ ਲੋਕਾਂ ਦੇ ਪੁਰਾਣੇ ਘਰ ਨੇ ਭਾਜੀ, ਜਿੱਦਾਂ ਆਪ ਸ਼ਹਿਰ 'ਚ ਰਹਿੰਦੇ ਨੇ।
ਹਾਂਜੀ।
ਛੁੱਟੀਆਂ ਮਨਾਉਣ ਇੱਥੇ ਆ ਜਾਂਦੇ ਨਿਆਣਿਆਂ ਨੂੰ ਲੈ ਕੇ।
ਅੱਛਾ, ਜਿਵੇਂ ਪੁਰਾਣੇ ਘਰ ਹੈ ਬਸ ਇੱਥੇ, ਪੁਰਾਣੇ ਘਰ ਹੁਣ ਸ਼ਹਿਰ 'ਚ ਮੂਵ ਹੋ ਗਏ ਸਾਰੇ।
ਹਾਂਜੀ, ਹਾਂਜੀ।
ਛੁੱਟੀਆਂ ਮਨਾਉਣ ਆ ਜਾਂਦੇ।
ਜਾਂ ਫਿਰ ਜਿਨ੍ਹਾਂ ਦੇ ਫਾਰਮ ਆ ਜਾਂ ਉਹ ਪੁਰਾਣੇ, ਹਾਂਜੀ, ਦੇਖ ਲਓ।
ਇਹ ਫਾਰਮ ਆ? ਦੇਖ ਸਕਦੇ ਆ ਅੰਦਰੋਂ ਇਹ? ਅੱਛਾ, ਇਹ ਦੇਖੋ, ਪੁਰਾਣੇ ਇੰਨੇ ਨੇ ਘਰ ਯਾਰ ਖਾਲੀ ਪਏ ਆ ਇਹ। ਇੱਥੋਂ ਵੀ ਮਾਈਗ੍ਰੇਸ਼ਨ ਹੋ ਗਈ, ਸ਼ਹਿਰਾਂ 'ਚ ਮੂਵ ਹੋ ਗਏ ਲੋਕ। ਆਪਣੇ ਬਾਈ ਜੇ ਪਿੰਡ 'ਚ ਆਉਣਾ ਹੋਵੇ ਆਪਣੇ ਤਾਂ ਐਂ ਲੱਗਦਾ ਹੁੰਦਾ ਵੀ ਕਿਤੇ ਕੁੱਤਾ ਕੱਤਾ ਹੀ ਨਾ ਮਗਰ ਪੈ ਜੇ, ਦੇਖ ਕੇ ਅੰਦਰ ਜਾਣਾ ਪੈਂਦਾ। ਇਹਨਾਂ ਤਾਂ ਹੀ ਰੱਖੇ ਹੁੰਦੇ, ਰੱਖੇ ਹੋਏ ਆ। ਅੱਛਾ, ਉਹ ਗਾਵਾਂ ਦਾ ਫਾਰਮ ਹੈ ਅੱਗੇ।
ਡੇਅਰੀ ਫਾਰਮ ਹੈ।
ਇਟਲੀ ਪਹੁੰਚ ਕੇ ਇਟਲੀ ਦਾ ਮਾਹੌਲ ਲੱਗ ਹੀ ਨਹੀਂ ਰਿਹਾ ਕੱਲੇ। ਮੈਨੂੰ ਐ ਲੱਗਦਾ ਵੀ ਸ਼ਹਿਰਾਂ 'ਚ ਹੀ ਇਟਲੀ ਦਾ ਮਾਹੌਲ ਲੱਗੂਗਾ ਵੀ ਜਦੋਂ ਜਿੱਦਣ ਵੈਨਿਸ ਘੁੰਮਣਾ ਹੈ, ਰੋਮ ਘੁੰਮਣਾ ਹੈ, ਪੁਰਾਣੀਆਂ ਇਮਾਰਤਾਂ ਸਾਰੀਆਂ ਦੇਖ ਕੇ। ਜਿੰਨਾ ਕੰਟਰੀ ਸਾਈਡ ਆ ਜਿੱਥੇ ਅਸੀਂ ਤੁਰੇ ਫਿਰਦੇ ਆ, ਵੈਸੇ ਤਾਂ ਸਾਡਾ ਹੋਟਲ ਵੀ ਜਿਵੇਂ ਤੁਹਾਨੂੰ ਦੱਸਿਆ ਬਾਹਰ ਸੀਗਾ ਸ਼ਹਿਰ ਤੋਂ 20-25 ਕਿਲੋਮੀਟਰ, ਤੇ ਜਿੰਨਾ ਅਸੀਂ ਬਾਹਰ ਤੁਰੇ ਫਿਰਦੇ ਆ ਸਾਰਾ ਬਸ ਪੰਜਾਬ ਹੀ ਲੱਗਦਾ ਵੀ ਪੰਜਾਬ ਹੀ ਹੈ। ਇੱਕ ਪੰਜਾਬੀ ਆਪਣੇ ਬਾਹਲੇ ਆ, ਪੁੱਜ ਕੇ ਜ਼ਿਆਦੇ ਆ। ਬਾਈ ਤੁਹਾਨੂੰ ਪਹਿਲਾਂ ਦੱਸਦੇ ਸੀ, ਕਹਿੰਦੇ ਇੰਗਲੈਂਡ ਵਾਲੀ ਹਾਲ ਹੈ, ਬਸ ਉਹੀ ਸਮਝ ਲਓ ਜਿਹੜਾ ਹਾਲ ਇੰਗਲੈਂਡ 'ਚ ਉਹੀ ਹਾਲ ਇਟਲੀ 'ਚ ਹੈ। ਇੰਗਲੈਂਡ, ਇਟਲੀ, ਕੈਨੇਡਾ ਮੈਨੂੰ ਲੱਗਦਾ ਇਹ ਦੋ ਤਿੰਨ ਮੁਲਕ ਤਾਂ ਇਹੋ ਜਿਹੇ ਜਿੱਥੇ ਅੰਤ ਤੋਂ ਵੱਧ ਪੰਜਾਬੀ ਆ। ਇਹ ਦੇਖੋ ਪਿੰਡ ਵਾਲਾ ਮਾਹੌਲ ਹੈ ਜਮਾ, ਟਰੈਕਟਰ ਲਈ ਫਿਰਦੇ। ਇਹੋ ਜਿਹੇ ਫਾਰਮ ਆ ਨਾ ਜਿਹੜੇ ਇਹ ਗਾਵਾਂ ਦੇ ਪੰਜਾਬੀਆਂ ਦੇ ਆ ਜ਼ਿਆਦੇ, ਤੇ ਤੁਹਾਨੂੰ ਫਾਰਮ ਤੇ ਲੈ ਕੇ ਜਾਵਾਂਗੇ, ਪੰਜਾਬੀਆਂ ਦੇ ਕੰਮ ਕਾਰ ਸਾਰੇ ਦਿਖਾਵਾਂਗੇ।
ਇੱਕ ਰਿਪਨ, ਹੋਰ ਗਾਂ ਕਿੱਥੋਂ ਦੀ ਮਸ਼ਹੂਰ ਹੈ? ਆਸਟ੍ਰੇਲੀਅਨ?
ਗਾਂ ਸਵਿਟਜ਼ਰਲੈਂਡ ਦੀ ਮਸ਼ਹੂਰ ਹੈ ਜ਼ਿਆਦਾ, ਸਵਿਸ ਗਾਵਾਂ ਜ਼ਿਆਦਾ ਮਸ਼ਹੂਰ ਹੈ।
ਨਹੀਂ, ਜਿਹਨੂੰ
ਤੇ ਬਾਈ ਦੱਸਦੇ ਆ, ਕਹਿੰਦੇ ਵੀ ਮੋਸਟਲੀ ਤੁਹਾਨੂੰ ਪੰਜਾਬੀਆਂ ਦੇ ਫਾਰਮ ਮਿਲਣਗੇ ਜਿੰਨੇ ਗਾਵਾਂ ਦੇ। ਹੈਲੋ, ਚਾਓ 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 ਹੁੰਦਾ ਹੈਲੋ ਹੈਲੋ। ਇਟਾਲੀਅਨ ਅਸੀਂ ਵੀ ਸਿੱਖ ਕੇ ਆਏ ਥੋੜੀ ਥੋੜੀ।
ਪੁੱਛੋ ਕਿੱਦਾਂ, ਕੀ ਹਾਲ ਚਾਲ ਦਾ ਪੁੱਛੋ।
Come stai?
Hi.
ਕੁੱਤਾ ਚੜਾਈ ਫਿਰਦਾ।
It's okay.
It's okay.
Lovely dog, yeah.
ਇਹ ਬਾਈ ਖੇਤੀ ਕਰਦੇ ਇੱਥੇ ਜੀ ਸਾਰੇ? ਖੇਤੀ ਕਰਦਾ ਬਾਈ?
ਹਾਂਜੀ, ਆਪ ਹੀ ਕਰਦੇ ਨੇ ਸਾਰਾ।
ਅੱਛਾ, ਆਪ ਖੇਤੀ ਕਰਦਾ।
ਨੇ ਕੰਮ ਵੀ ਆਪ।
ਫਿਰ ਬਾਈ ਜੀ ਇਹ ਦੁੱਧ ਦੱਧ ਵੇਚਦਾ ਜਿਵੇਂ ਸ਼ਹਿਰ 'ਚ?
ਦੁੱਧ ਵੇਚਦੇ ਨੇ।
ਜਿਵੇਂ ਆਪਾਂ ਸ਼ਹਿਰਾਂ 'ਚ ਪਾਉਂਦੇ ਆ।
ਟਰੱਕ ਆਉਂਦੇ ਨੇ ਸਵੇਰ ਨੂੰ।
ਅੱਛਾ, ਟਰੱਕ ਭਰ ਕੇ ਦੇ ਦਿੰਦਾ।
ਲੈ ਜਾਣਾ ਉਹਨਾਂ ਨੇ ਆਪੀ। ਇਹਨਾਂ ਨੇ।
ਅੱਛਾ।
ਜਦੋਂ ਚਵਾਈ ਕਰਨੀ ਆ।
ਅੱਛਾ।
ਤੇ ਪੁੱਛਾਂ ਨਾ ਮੈਂ ਚਵਾਈ ਵਾਲਾ ਕਿੱਥੇ?
ਇੱਧਰ ਸਾਰੇ ਪਾਸੇ ਨਾ ਅੱਗੇ ਇਹਦੇ ਮੱਕੀ ਦਾ ਖੇਤ ਹੈ ਇਹਦਾ ਬਾਈ ਦਾ, ਬਹੁਤ ਵੱਡਾ ਫਾਰਮ ਹੈ।
ਇਟਲੀ 'ਚ ਇਹ ਚੀਜ਼ਾਂ ਨਾ ਸਾਡਾ ਖਾਸ ਦੇਖਣ ਦਾ ਮਨ ਹੈ। ਮਤਲਬ ਖੇਤੀ ਇਟਲੀ ਦੀ ਬਹੁਤ ਜ਼ਿਆਦਾ ਮਸ਼ਹੂਰ ਹੈ। ਸਵਿਟਜ਼ਰਲੈਂਡ 'ਚ ਨਹੀਂ ਖੇਤੀ ਹੁੰਦੀ, ਫਰਾਂਸ 'ਚ ਨਹੀਂ ਇੰਨੀ ਹੁੰਦੀ ਜਾਂ ਜਰਮਨ 'ਚ ਨਹੀਂ ਇੰਨੀ ਹੁੰਦੀ ਜਿੰਨੀ ਇਟਲੀ 'ਚ ਹੁੰਦੀ ਹੈ। ਇਟਲੀ 'ਚ ਸਭ ਤੋਂ ਵੱਧ ਖੇਤੀ ਹੁੰਦੀ ਹੈ। ਜਿੱਥੇ ਜਿੱਥੇ ਖੇਤੀ ਹੁੰਦੀ ਹੈ, ਉੱਥੇ ਉੱਥੇ ਹੀ ਆਪਣੇ ਵਾਲੇ ਆ ਕੇ ਟਿਕੇ ਹੋਏ ਆ, ਪੁਰਾਣੇ ਬੰਦੇ ਜਿਹੜੇ ਸ਼ੁਰੂ ਸ਼ੁਰੂ 'ਚ ਪਹਿਲਾਂ ਮਾਈਗ੍ਰੇਟ ਹੋਏ ਆ, ਹਨਾ। ਤੇ ਬਾਕੀ ਆ ਸੈਲੇਜ ਪਿਆ, ਸੈਲੇਜ ਦੀਆਂ ਪੰਡਾਂ ਪਈਆਂ, ਜਿਵੇਂ ਆਪਣੇ ਇਹਦੀਆਂ ਸੈਲੇਜ ਦੀਆਂ ਪੰਡਾਂ ਹੁੰਦੀਆਂ। ਆਹ ਦੇਖੋ, ਆਹ ਸਾਰਾ ਇਹਨਾਂ ਦਾ ਬੀਜਿਆ ਹੋਇਆ ਹੈਗਾ। ਮੱਕੀ ਤਾਂ ਹੀ ਲੱਗਦੀ, ਪਹਿਲਾਂ ਮੈਨੂੰ ਦੂਰੋਂ ਐਸੀ ਮੱਕੀ ਹੋ, ਕੁਛ ਹੋਰ ਆ, ਕੁਛ ਹੋਰ ਬੀਜਿਆ ਹੋਇਆ। ਐਡਾ ਵੱਡਾ ਫਾਰਮ ਹੈ ਇਹ। ਸੜਕ ਤੋਂ ਅਸੀਂ ਇੰਨੀ ਦੂਰ ਆਏ ਹਾਂ ਹੁਣ। ਇੱਥੇ ਨਾ ਸਾਰਾ ਜਿੰਨਾ ਅਸੀਂ ਅੱਜ ਏਰੀਆ ਘੁੰਮ ਰਹੇ ਹਾਂ, ਸਾਰੇ ਪਿੰਡ ਆ ਇਹ, ਪਿੰਡਾਂ ਵਾਲਾ ਏਰੀਆ ਜ਼ਿਆਦਾ ਘੁੰਮ ਰਹੇ ਹਾਂ ਅਸੀਂ। ਤੇ ਸ਼ਾਇਦ ਮੈਨੂੰ ਇਹ ਲੱਗਦਾ ਹੁਣ ਵੀ ਜ਼ਿਆਦਾਤਰ ਇੱਥੇ ਮਾਹੌਲ ਐਵੇਂ ਦੀ ਹੋਊਗਾ ਨਾਰਥ ਸਾਈਡ 'ਚ ਸਾਰਾ ਤੇ ਕੰਟਰੀ ਸਾਈਡ ਨੂੰ। ਹਾਂਜੀ,
ਉਹ ਛੱਡਤੀ ਉਹਨਾਂ ਨੇ।
ਗਾਵਾਂ ਛੱਡਤੀਆਂ?
ਹੂੰ।
ਇਹ ਬੰਨੀਆਂ ਕਦੋਂ ਸੀ? ਇਹ ਤਾਂ ਉਹੀ ਖੜੀਆਂ ਸੀ, ਬੰਨੀਆਂ ਤਾਂ ਹੀ ਨਹੀਂ ਸੀ।
ਨਹੀਂ, ਕਿਉਂ ਨਹੀਂ ਮੰਨੀ ਸੀ?
ਨਹੀਂ ਬੜੀ ਇਹ ਹੁੰਦਾ ਵਾ, ਦੇਖਿਓ,
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਗਲ ਜੇ ਤੇ ਉਹ ਕਰ ਰੱਖਿਆ ਸੀ।
ਉਹ ਚੀਜ਼ ਆ ਵਿੱਚ ਲੱਗਿਆ।
ਆ ਸਿੱਧੀ ਹੋ ਜਾਂਦੀ ਹੈ ਜਿਹੜੀ ਆ ਚੀਜ਼ ਹੈ ਨਾ, ਆ ਪਾਈਪ, ਬਸ ਇਹ ਇਹਨਾਂ ਨੇ ਐ ਮੋੜਤੀ ਸੀ।
ਹਾਂ,
ਜਦੋਂ ਆ ਵੇਖਿਆ, ਇਹਨੂੰ ਪੁੱਠਾ ਘੁਮਾਤਾ ਨਾ ਉਹਨੇ ਉੱਪਰਲੀ ਚੀਜ਼ ਸਰੀਆ, ਤੇ ਗਾਂ ਨੇ ਸਿਰ ਵਿੱਚ ਫਸਾ ਕੇ ਤਾਂ ਕੁੰਡਾ ਉਹਦੇ ਵਿੱਚ ਅੜ ਜਾਣਾ, ਕੁੰਡਾ ਅੜ ਜਾਣਾ ਉਹਦੇ ਵਿੱਚ ਤੇ ਸਿਰ ਵਿੱਚ ਫਸਿਆ ਰਹਿਣਾ।
ਹਾਂਜੀ, ਅੱਛਾ, ਗਾਂ ਦਾ ਗਲ ਵਿੱਚ ਫਸ ਜਾਂਦਾ। ਠੀਕ ਹੈ,
ਇਹਨਾਂ ਦੇ ਤਾਂ ਕੰਨ ਵੀ, ਹਾਂ, ਸਿੰਗ ਵੀ ਕੱਟ ਰੱਖੇ ਨੇ।
ਆਪਣੇ ਵਾਂਗੂ ਸੰਗਲਣ ਲਈ ਪਾਏ ਹੁੰਦੇ ਹੈ ਉਹ।
ਨਹੀਂ ਨਹੀਂ ਨਹੀਂ,
ਵੈਸੇ ਬਾਈ ਜੀ ਹੁਣ 2:30 3 ਵਜੇ ਪਿਆ, ਸੰਨੀ ਦਾ ਟਾਈਮ ਹੋ ਗਿਆ।
ਫਰੀਡਮ ਦਿੱਤੀ ਇਹਨਾਂ ਨੇ ਡੰਗਰਾਂ ਨੂੰ ਵੀ, ਦੇਖ ਲਓ।
ਡੰਗਰ ਵੀ ਐ ਰੱਖੇ ਹੋਏ ਆ ਇੱਥੇ।
ਆ
ਬਿਮਾਰ ਬਮੂਰ ਮੈਨੂੰ ਲੱਗਦਾ ਹੁੰਦੀਆਂ ਨਹੀਂ ਹੋਣਗੀਆਂ ਕਿਉਂਕਿ ਵੈਦਰ ਸਹੀ ਰਹਿੰਦਾ। ਹੋਰ ਬਾਪੂ, ਚਾਓ ਚਾਓ।
ਬੰਦ ਆ ਚਾਓ।
ਪਾਣੀ ਪਿਲਾਉਂਦਾ ਹੈਗਾ। ਖੁਰਲੀਆਂ ਤੇ ਇਹੋ ਜਿਹੀਆਂ ਪਲਾਸਟਿਕ ਦੀ ਖੁਰਲੀ ਪਾਈ ਹੋਈ ਹੈ।
No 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 no, sono dei turisti che sono curiosi di vedere come funziona qui.
ਯਾਰ ਕਿੰਨਾ ਖੁੱਲਾ ਏਰੀਆ ਰੱਖਿਆ ਹੋਇਆ ਨਾ ਫਾਰਮ ਨੂੰ, ਹਨਾ?
ਉਹ ਗਾਵਾਂ ਵੇਚਦੇ ਆ ਰਿਪਨ ਪਾਲ ਕੇ, ਉਹ ਕਹਿੰਦੇ ਦੁੱਧ ਨਹੀਂ ਵੇਚਦੇ, ਹਨਾ?
ਅੱਛਾ, ਪਾਲ ਕੇ ਵੇਚਦੇ ਆ?
ਹਨਾ ਵੀਰੇ, ਇਹੀ ਸੀ,
ਪਾਲ ਕੇ ਵੇਚਦੇ ਆ?
ਹਾਂਜੀ, ਗਾਂ ਪਾਲ ਕੇ ਵੇਚਦੇ ਨੇ ਸਰ।
ਗਾਵਾਂ ਵੇਚਦੇ ਆ ਨਾ।
ਅੱਛਾ ਜੀ।
ਥੋੜਾ
ਦੇਸੀ।
ਕਿਉਂ ਲੱਗਦਾ ਨਾ ਪੰਜਾਬ ਫੋੜ ਫਿਰਦੇ ਗਲੀਆਂ 'ਚ। ਇਹ ਨਾ ਪੁਰਾਣਾ ਪਿੰਡ ਸੀਗਾ ਇਟਲੀ ਦਾ, ਜਿਵੇਂ ਆਪਣੇ ਪੰਜਾਬ 'ਚ ਪੁਰਾਣੇ ਪਿੰਡ ਹੁੰਦੇ ਆ, ਜਿਵੇਂ ਆਪਣੇ ਤਾਂ ਹੁਣ ਵੀ ਆਪਾਂ ਪਿੰਡਾਂ 'ਚ ਰਹਿੰਦੇ ਆ। ਇੱਥੋਂ ਲੋਕ ਮਾਈਗ੍ਰੇਟ ਹੋ ਗਏ, ਮਤਲਬ ਸ਼ਹਿਰਾਂ ਵੱਲ ਨੂੰ ਮੂਵ ਹੋਏ। ਤਰੱਕੀ ਨੇ ਅਸਲ 'ਚ ਸਾਰੇ ਕਿਤੇ ਉਵੇਂ ਲੋਕਾਂ ਨੂੰ ਬਰਬਾਦ ਕੀਤਾ, ਉਵੇਂ ਖਾਧਾ ਪਿੰਡਾਂ ਨੂੰ। ਤੇ ਇੱਥੇ ਦੇ ਹੁਣ ਕਹਿੰਦੇ ਵੀ ਇਕੱਲੇ ਬਜ਼ੁਰਗ ਜਾਂ ਜਿਹੜੇ ਵੱਡੀ ਉਮਰ ਦੇ ਆਏ, ਜਿਨ੍ਹਾਂ ਦਾ ਇੱਥੋਂ ਨਿਕਲਣ ਨੂੰ ਪਿੰਡਾਂ 'ਚੋਂ ਜੀਅ ਨਹੀਂ ਕਰਦੇ, ਤੇ ਉਹੀ ਇੱਥੇ ਪਿੰਡਾਂ 'ਚ ਰਹਿੰਦੇ ਆ, ਉਹੀ ਮਾੜੀ ਮੋਟੀ ਖੇਤੀਬਾੜੀ ਕਰਦੇ ਆ। ਤੇ ਜਾਂ ਫਿਰ ਸ਼ਹਿਰਾਂ ਦੇ ਜਿਹੜੇ ਲੋਕ ਆ, ਜਿਹੜੇ ਹੁਣ ਸ਼ਹਿਰਾਂ 'ਚ ਮੂਵ ਹੋ ਗਏ, ਇਹਨਾਂ ਦੇ ਪੋਤੇ ਲਾ ਲਓ, ਪੋਤੀਆਂ ਲਾ ਲਓ, ਉਹ ਕਦੇ ਕਦਾਈ ਇੱਥੇ ਛੁੱਟੀਆਂ ਮਨਾਉਣ ਇੱਥੇ ਪਿੰਡਾਂ 'ਚ ਆ ਜਾਂਦੇ ਆ। ਅਦਰਵਾਈਜ਼ ਉਹ ਸ਼ਹਿਰਾਂ 'ਚ ਰਹਿੰਦੇ ਆ। ਪਰ ਉਹਨਾਂ ਨੇ ਪਿੰਡ ਦੇ ਘਰਾਂ ਨੂੰ ਸਾਰਾ ਇਹਨਾਂ ਨੂੰ ਢਾਹਿਆ ਨਹੀਂ ਹੈਗਾ, ਇਹਨਾਂ ਨੂੰ ਐਵੇਂ ਸਾਂਭ ਕੇ ਰੱਖਿਆ ਹੈਗਾ। ਤੇ ਬੜੀ ਮਤਲਬ ਚੰਗੀ ਗੱਲ ਹੈ ਇੱਕ ਤਰ੍ਹਾਂ ਨਾਲ, ਚਲੋ ਚੀਜ਼ਾਂ ਸਾਂਭੀਆਂ ਤਾਂ ਹੋਈਆਂ। ਤੇ ਤੁਹਾਨੂੰ ਜੇ ਕੁਝ ਸਾਂਭਿਆ ਸੀਗਾ, ਕੁਝ ਦੇਖਣ ਵਾਲਾ ਸੀਗਾ, ਫੇਰ ਹੀ ਅਸੀਂ ਇੱਥੇ ਹਨਾ ਦੇਖਣ ਆਏ ਆ।
ਇਹ ਹੁਣ ਅਸੀਂ ਆਏ ਆ ਘੋੜਿਆਂ ਦੇ ਫਾਰਮ ਤੇ, ਤੇ ਇਹ ਸਾਰਾ ਫਾਰਮ ਹੈ ਘੋੜਿਆਂ ਦਾ। ਇਹ ਵੀ ਖੇਤਾਂ ਦੇ ਵਿੱਚ ਹੀ ਬਣਾਇਆ, ਜਿਵੇਂ ਆਪਣੇ ਲੋਕ ਆਪਾਂ ਪਿੰਡਾਂ 'ਚ ਘਰੇ ਘੋੜੇ ਰੱਖ ਲੈਂਦੇ ਆ, ਘਰੇ ਹੀ ਰੱਖਦੇ। ਇਹਨਾਂ ਨੂੰ ਸਪੈਸ਼ਲ ਇੱਕ ਜਗ੍ਹਾ ਮਿਲੀ ਹੋਈ ਹੈ ਇੱਥੇ, ਉਹ ਘੋੜੇ ਦਾ ਕਿਰਾਇਆ ਦਿੰਦਾ ਸਾਰਾ ਸਾਂਭਣ ਦਾ ਦੇਖੋ, ਤੇ ਟੇਕ ਕੇਅਰ ਵੀ ਉਹਨਾਂ ਤੋਂ ਕਰਾਉਂਦੇ ਆ, ਤੇ ਵੀਕਐਂਡ ਤੇ ਆ ਕੇ ਬਸ ਜਾਨਵਰ ਨਾਲ ਆਪਦੇ ਟਾਈਮ ਸਪੈਂਡ ਕਰਦੇ ਆ।
ਟੇਕ ਕੇਅਰ ਵੀ ਕਰਾਉਂਦੇ ਆ। ਇੱਧਰ
ਇਸ ਤਰ੍ਹਾਂ ਦੇ ਇਹ ਘਰ ਬਣੇ ਹੋਏ, ਸ਼ੈੱਡ ਹਾਊਸ ਬਣੇ ਹੋਏ ਆ, ਤੇ ਜਿੱਥੇ ਸਟੱਡ ਹਾਊਸ, ਜਿੱਥੇ ਘੋੜੇ ਰਹਿੰਦੇ ਹੈਗੇ।
ਸਟੱਡ ਹਾਊਸ। ਯਾ
ਅੱਛਾ, ਇਹ ਮਤਲਬ ਆ ਬਾਕਸ ਕਿਰਾਏ ਤੇ ਮਿਲ ਜਾਂਦਾ ਹੈਗਾ, ਬਸ ਇਹ ਬਾਕਸ ਦੇ ਵਿੱਚ ਘੋੜਾ ਖੜਾ ਰਹੂਗਾ ਹੈ।
ਮੇਰੇ ਕੋਲ ਉਹਦਾ ਨਾਮ ਵੀ ਲਿਖਿਆ ਹੈ, ਫੀਨੋ।
ਅੱਛਾ, ਵੀ ਇਹ ਕਿਹਦਾ ਘੋੜਾ ਹੈਗਾ?
ਫੀਨੋ ਆਹ ਯਾਨੀ ਕਿ ਫੀਨੋ ਹੁੰਦੀ ਆ ਆਪਣੇ ਜਿਹੜੀ ਹੁੰਦੇ ਨੇ ਜੋ ਪੱਠੇ,
ਹਾਂਜੀ।
ਅੱਛਾ।
ਆਹ ਪੱਠੇ ਪਹਿਲਾਂ ਸਵੇਰ ਨੂੰ, ਬਾਅਦ ਚ ਆਹ ਸ਼ਾਮਾਂ ਨੂੰ
ਅੱਛਾ, ਇਹਦੀ ਖੁਰਾਕ ਲਿਖੀ ਹੋਈ ਆ, ਉਹ ਇਹਨੂੰ ਮਿਲਦੀ ਰਹਿਣੀ ਹੈ। ਇਹ ਸਾਰੇ ਲੋਕਾਂ ਦੇ ਆ ਜੀ?
ਇਹ ਤਾਂ ਬਹੁਤ ਜ਼ਿਆਦਾ ਹੀ
ਇਹ ਮੈਂ ਕਿਹਾ ਸਾਰੀਆਂ ਲੋਕਾਂ ਦੇ ਆ ਇਹਨਾਂ ਦੇ?
ਹਾਂਜੀ, ਸਾਰੇ ਆਪਣੇ ਲੋਕਾਂ ਦੇ ਹੁੰਦੇ ਇੱਥੇ ਕਿਰਾਏ ਤੇ ਹੁੰਦੇ।
ਠੀਕ ਆ। ਤੇ ਆਹ ਦੇਖੋ, ਅੱਛਾ, ਹਰੇਕ ਦੇ ਥੱਲੇ ਇੰਨੀ ਇੰਨੀਆਂ ਪੋਲਾ ਕੀਤਾ ਹੋਇਆ ਮਿੱਟੀ ਪਾ ਕੇ, ਹੈਂ।
ਇਹ ਸਾਰੇ ਸਾਰੇ ਥੱਲੇ ਹੁੰਦੀ ਹੈ ਜੀ, ਇਹ ਥੱਲੇ ਸੁੱਕ ਹੁੰਦੀ ਹੈ ਆਪਣੀ ਥੱਲੇ ਜੀ।
ਅੱਛਾ, ਸੁੱਕ ਪਾਈ ਹੋਈ ਆ। ਇਹ ਲੱਕੜ ਦਾ ਬਰੂਦਾ ਜਿਹਾ ਹੈ ਨਾ?
ਹਾਂਜੀ, ਇਹ ਲੱਕੜ ਦਾ ਹੁੰਦਾ ਜੀ ਇਹ।
ਠੀਕ ਆ। ਤੇ ਬਸ ਵੀਕਐਂਡ ਤੇ ਇਹ ਆ ਕੇ ਉਹ ਕਰਕੇ ਜਾਂਦੇ ਆ, ਰਾਈਡ ਕਰਦੇ ਆ ਕਿ ਡੇਲੀ?
ਡੇਲੀ ਹੁੰਦਾ, ਡੇਲੀ।
ਅੱਛਾ, ਡੇਲੀ ਆਉਂਦੇ ਆ।
ਮਾਲਕ ਡੇਲੀ ਹੁੰਦੇ ਕੋਲ
ਸਾਰਾ ਦਿਨ ਡੇਲੀ ਕੰਮ ਹੁੰਦਾ।
ਕਮਾਲ ਹੋ ਗਈ।
ਆਪ ਹੀ ਕਰਨਾ ਹੈ।
ਹੂੰ
Ciao.
Ah, lui è buono.
ਹੂੰ
Posso?
Sì, certo.
ਲਾ ਸਕਦੇ ਹੱਥ, ਕੋਈ ਚੱਕਰ ਨਹੀਂ।
ਕੋਈ ਨਹੀਂ ਕਰ
ਉਹ ਕਹਿੰਦੇ ਲਾ ਸਕਦੇ ਆ।
ਨਾ ਨਾ, ਬਸ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਸਿਆਣਾ ਉਹ ਘੋੜਾ, ਕੋਈ ਕੁਛ ਨਹੀਂ ਕਹਿੰਦਾ ਤੈਨੂੰ।
Come si chiama?
Clarido.
Come?
ਲੈ ਲਈ ਦੋ।
Clarido.
Ok.
ਇੱਥੇ ਆ ਲਾਇਆ ਹੋਇਆ ਉੱਤੇ ਚੜ੍ਹਨ ਨੂੰ। ਲਓ ਜੀ, ਹੁਣ ਅਸੀਂ ਪਹੁੰਚੇ ਹਾਂ ਆਈਲੈਂਡ ਤੇ। ਇੱਕ ਆਈਲੈਂਡ ਹੈ ਇਹ ਆ ਵਿਚਾਲੇ ਵਾਲੇ ਪਾਸੇ, ਤੇ ਇਧਰਲੇ ਪਾਸੇ ਨਹਿਰ ਜਾਂਦੀ ਆ।
ਇਹ ਆਦਾ ਨਹਿਰ।
ਯੂਰਪ 'ਚ ਯਾਰ ਨਾ ਜੀ ਬਹੁਤ ਲੱਗਦਾ, ਨੇਚਰ ਬਹੁਤ ਆ ਦੇਖਣ ਨੂੰ। ਤੇ ਪਹਿਲਾਂ ਅਸੀਂ ਜਦੋਂ ਪਹਿਲਾਂ ਕੇ ਗਏ ਉਦੋਂ ਵੀ ਦੇਖਿਆ, ਤੇ ਬੰਦੇ ਦੀ ਜਿਹੜੀ ਲਾਈਫ ਆ ਇੱਥੇ ਉਹੀ ਵੱਧ ਜਾਂਦੀ ਹੈ 10-15 ਸਾਲ ਦਾ। ਦੇਖੋ ਕਿੱਡਾ ਸੋਹਣਾ ਆਲਾ ਦੁਆਲਾ। ਆਪਣੇ ਚਾਹ ਕੇ ਵੀ ਆਪਾਂ ਇੰਨਾ ਸੋਹਣਾ ਨਹੀਂ ਰੱਖ ਸਕਦੇ ਜਾਂ ਬਣਾ ਨਹੀਂ ਸਕਦੇ। ਇਹ ਅਸਲ 'ਚ ਗਵਰਨਮੈਂਟ ਦੇ ਸਿਰ ਤੇ ਹੁੰਦਾ ਹੈ, ਸਰਕਾਰਾਂ ਲੋਕਾਂ ਤੇ ਕਾਨੂੰਨ ਸਖਤ ਕਰਨ ਹਨਾ, ਉਵੇਂ ਦੀਆਂ ਚੀਜ਼ਾਂ ਬਣਾ ਕੇ ਰੱਖਣ ਤੇ ਲੋਕ ਸਫਾਈ ਰੱਖਣ, ਫੇਰ ਚੀਜ਼ਾਂ ਨੂੰ ਉਵੇਂ ਬਣਾਇਆ ਜਾਂਦਾ ਹੈਗਾ। ਜਿਵੇਂ ਹੁਣ ਤਾਂ ਆਪਾਂ ਅੱਜ ਕੱਲ੍ਹ ਸਾਰੇ ਕੰਟਰੀ 'ਚ ਹੀ ਸੁਣਦੇ ਹਾਂ, ਕਿਉਂਕਿ ਘਰ ਘਰ ਦਾ ਬੰਦਾ ਬਾਹਰ ਹੈ, ਖਾਸ ਕਰਕੇ ਪੰਜਾਬ ਵਾਲੇ, ਤੇ ਜਿੰਨੇ ਬਾਹਰ ਰਹਿੰਦੇ ਉਹਨਾਂ ਨੂੰ ਪਤਾ ਹੀ ਹੈ। ਤੇ ਬਾਹਰ ਕਿਸੇ ਵੀ ਕੋਈ ਵੀ ਚੀਜ਼ ਨਾਲ ਛੇੜਛਾੜ ਕਰਨੀ ਹੈ ਤੁਸੀਂ ਕੁਦਰਤ ਨਾਲ, ਤੇ ਤੁਹਾਨੂੰ ਸਰਕਾਰ ਦਰਬਾਰ ਇੰਨੀ ਪਰਮਿਸ਼ਨ, ਇੰਨੀ ਖੱਜਲ ਖੁਆਰੀ ਹੋਣੀ ਪੈਂਦੀ ਹੈ।
ਤੁਸੀਂ ਇੱਕ ਟਾਹਣੀ ਵੀ ਨਹੀਂ ਪੱਟ ਸਕਦੇ ਹਾਂ।
ਤੇ ਤਾਂ ਹਾਂ, ਬਿਨਾਂ ਇਜਾਜ਼ਤ ਤੋਂ ਤੁਸੀਂ ਟਾਹਣੀ ਵੀ ਨਹੀਂ ਤੋੜ ਸਕਦੇ। ਜੇ ਤੋੜੋਗੇ ਇੰਨੇ ਇੰਨੇ ਜੁਰਮਾਨੇ ਨੇ ਹਨਾ, ਕੋਈ ਕਾਨੂੰਨ ਤੋੜੋਗੇ। ਤਾਂ ਹੀ ਕਰਕੇ ਇਹ ਚੀਜ਼ਾਂ ਸਾਫ਼ ਸਫਾਈ ਮਤਲਬ ਉਵੇਂ ਰਹਿੰਦੀ ਹੈਗੀ।
ਹੁਣ ਆਪਣੇ ਬਿਨਾਂ ਪੁੱਛੇ ਦੱਸੇ ਜਦੋਂ ਆਪਣੇ ਕਣਕ ਨੂੰ ਅੱਗ ਕਣਕ ਨੂੰ ਕਹਿ ਗਿਆ, ਨਾੜ ਨੂੰ ਅੱਗ ਲਾਉਂਦੇ ਆਪਾਂ, ਜਾਂ ਕੋਈ ਘਰ ਪਾਉਣਾ ਹੋਰ, ਆਪਾਂ ਬਿਨਾਂ ਪੁੱਛੇ ਦੱਸੇ ਉਹੀ ਦਰਖਤ ਪੱਟ ਦਿੰਦੇ ਹਾਂ, ਹੋਰ ਕਰ ਦਿੰਦੇ ਹਾਂ ਨਾ।
ਸਮਾਨ ਸੁੱਟਿਆ ਹੋਣੇ ਪੁਰਾਣਾ ਧਰਾਣਾ ਜਿੱਥੇ ਜੀ ਕਰਦਾ ਨਾ, ਕੋਈ ਪੁੱਛਦਾ ਨਹੀਂ, ਵਾਸਤਾ ਨਹੀਂ।
ਹਾਂਜੀ, ਤੇ ਜੇ ਕਾਨੂੰਨ ਸਖਤ ਹੋਣਗੇ, ਬੰਦੇ ਵੀ ਆਪੇ ਉਸ ਹਿਸਾਬ ਨਾਲ ਢਲ ਜਾਂਦੇ ਆ। ਇਹ ਦੇਖੋ ਕੈਫੇ ਕਿੱਡਾ ਸੋਹਣਾ ਬਣਿਆ ਹੋਇਆ ਹੈਗਾ, ਤੇ ਕੈਫੇ ਹੈ, ਰੌਣਕ ਮੇਲਾ ਵੈਸੇ ਹੁਣ ਹੈ ਨਹੀਂ ਹੈ ਨਾ ਇੱਥੇ, ਸ਼ਾਮ ਨੂੰ ਹੁੰਦੇ ਹੋਣਗੇ।
ਵਰਕਿੰਗ ਹੈ ਨਾ ਅੱਜ।
ਆ ਮੀਂਹ ਦੇਖ ਲਓ ਕਿੰਨਾ ਪਿਛਲੇ 2 ਦਿਨਾਂ ਤੋਂ ਪਿਆ ਸੀ, ਇੰਨਾ ਇੰਨਾ ਪਾਣੀ ਖੜ ਗਿਆ, ਹੁਣ ਧੁੱਪ ਆਈ ਹੈਗੀ। ਤੇ ਹੋਪ ਸੋ ਫੇਰ ਕਹਿਣਾ ਯਾਰ ਮੌਸਮ ਸਾਫ਼ ਰਹੇ 10-12 ਦਿਨ ਦਾ ਘੱਟੋ ਘੱਟ 12 ਦਿਨ ਮੌਸਮ ਸਾਫ਼ ਰਿਹਾ, 12 ਦਿਨਾਂ 'ਚ ਤੁਹਾਨੂੰ ਸਾਰਾ ਇਟਲੀ ਘੁਮਾ ਦੇਣਾ। ਬਹੁਤ ਹੈ ਭਾਜੀ 12 ਦਿਨ ਬਹੁਤ ਹੈ ਇਟਲੀ ਘੁੰਮਣ ਨੂੰ।
ਬਹੁਤ ਆ ਜੀ, ਬਹੁਤ। ਜੇ ਤਾਂ ਅੱਧੇ ਘੁੰਮੇ ਫੇਰ ਹੋ ਜਾਣੇ, ਜੇ ਤਾਂ ਅੱਧੇ ਘੁੰਮਦੇ ਰਹੇ ਫੇਰ ਤਾਂ ਹੋ ਜਾਣੇ ਬਾਹਰ ਦੇ।
ਹਾਂਜੀ ਅੱਛਾ,
ਦੇਖੋ ਕਿੱਡਾ ਸੋਹਣਾ ਲੱਗ ਰਿਹਾ ਤਾਂ।
ਬਹੁਤ ਸੋਹਣਾ ਲੱਗ ਰਿਹਾ। ਹਾਂਜੀ, ਇਹ ਨਦੀ ਦੇ ਬਿਲਕੁਲ ਕਿਨਾਰੇ ਤੇ ਆ ਗਏ ਹੁਣ ਅਸੀਂ, ਜਿਹੜੀ ਤੁਹਾਨੂੰ ਉੱਪਰੋਂ ਦਿਖ ਰਹੀ ਸੀ ਨਾ।
ਹਾਂਜੀ, ਇਹ ਕਿਨਾਰੇ ਤੇ ਵੱਧ ਕੇ ਬੈਠੇ।
ਇਹ ਏਰੀਏ 'ਚ ਨਾ ਸਾਰੇ ਪਿਕਨਿਕ ਮਨਾਉਣ ਆਉਂਦੇ ਆ, ਮਤਲਬ ਆਪਣਾ ਟਾਈਮ ਸਪੈਂਡ ਕਰਨ। ਜਿਵੇਂ ਗੋਰੇ ਤੁਹਾਨੂੰ ਪਤਾ ਹੀ ਹੈ, ਇਹ ਇੰਡੀਵਿਜੂਅਲ ਲਾਈਫ ਹੀ ਜ਼ਿਆਦਾ ਪਸੰਦ ਕਰਦੇ ਆ, ਵੀ ਕੁਦਰਤ 'ਚ ਇਕੱਲੇ ਬਹਿ ਕੇ ਹਨ ਤੇ ਦੇਖਦੇ ਰਹਿਣਾ। ਉਹ ਸਾਰੀਆਂ ਚੀਜ਼ਾਂ ਲਈ ਇੱਥੇ ਸਾਰਾ ਏਰੀਆ ਬਣਾਇਆ ਹੋਇਆ ਹੈਗਾ। ਬੜਾ ਸੋਹਣਾ ਏਰੀਆ ਸੀ ਯਾਰ, ਇਹਦੇ ਨਹਿਰ ਦੇ ਨਾਲ ਨਾਲ ਮਾਹੌਲ ਹੀ ਬੜਾ ਸੋਹਣਾ ਹੈਗਾ। ਇੱਥੇ ਬਾਈ ਜੀ ਦਿਨ ਭਰ ਆ ਕੇ ਬਹਿੰਦੇ ਹੋਣਗੇ ਸਾਰੇ ਪੂਰਾ?
ਹਾਂਜੀ, ਆ ਵੀ ਜਦੋਂ ਬੈਠੇ ਆ ਬਸ ਸਾਰੀ ਦਿਹਾੜੀ ਬੈਠੇ ਰਹਿਣਾ ਇੱਥੇ, ਚਾਦਰਾਂ ਲੈ ਆਉਣੀਆਂ, ਨਿਆਣਿਆਂ ਨੂੰ ਨਾਲ ਲੈ ਆਉਣਾ, ਬੈਠੇ ਰਹਿਣਾ ਬਸ।
ਅੱਛਾ, ਬਸ ਜੇ ਛੁੱਟੀ ਹੈ ਬਸ ਸਾਰਾ ਦਿਨ ਬੈਠੇ ਰਹੋ।
ਹੋਰ ਹੋਰ
ਕਮਾਲ ਆ।
ਜਗ੍ਹਾ ਵੀ ਬਹੁਤ ਵਧੀਆ ਹੈ ਨਾ।
ਨਹਾਈ ਚੱਲੋ।